ਜੱਗੀ ਜੌਹਲ ਦਾ ਜਿਹੜਾ ਨਾਮ ਹੈ, ਉਹ ਡੇਰਾ ਪ੍ਰੇਮੀ ਕਤਲਕਾਂਡ ਦੀ ਟਾਰਗੇਟ ਕਿਲਿੰਗ ਦੇ ਨਾਲ ਵੀ ਜੋੜਿਆ ਜਾ ਰਿਹਾ ਹੈ।
ਗੁਰਦੇਵ ਇੰਸਾ ਡੇਰਾ ਪ੍ਰੇਮੀ ਮਰਡਰ ਕੇਸ ਸੀ, ਉਹ 'ਚ ਜਗਤਾਰ ਸਿੰਘ ਜੌਹਲ ਨੂੰ ਨਾ ਤਾਂ ਅਰੈਸਟ ਕੀਤਾ ਗਿਆ ਸੀ, ਨਾ ਹੀ ਉਹਨੂੰ ਨੋਮੀਨੇਟ ਕੀਤਾ ਗਿਆ ਤੇ ਨਾ ਹੀ ਉਹਦੇ ਉੱਤੇ ਚੱਲਿਆ ਕਦੀ। ਅੱਠੇ ਕੇਸ, ਉਹਨਾਂ ਅੱਠਾਂ ਦੇ ਵਿੱਚੋਂ ਇੱਕ ਚੋਂ ਬੇਲ ਜੱਗੀ ਜੌਹਲ ਨੂੰ ਮਿਲ ਚੁੱਕੀ ਹੈ।
ਰਿਹਾਈ ਕਦ ਤੱਕ ਸੰਭਵ ਹੈ? ਕਿੰਨਾ ਪ੍ਰੋਸੈਸ ਲੰਬਾ ਚੱਲੇਗਾ?
ਸਾਨੂੰ ਉਮੀਦ ਆ ਵੀ ਆਉਂਦੇ 1-2 ਮਹੀਨਿਆਂ ਤੱਕ ਉਹਦੀ ਰਿਹਾਈ ਹੋ ਸਕਦੀ ਹੈ। ਉਹਦੇ ਖਿਲਾਫ ਐਲੀਗੇਸ਼ਨ ਸੀ, ਉਹ ਫੰਡਿੰਗ ਦੇ ਸੀਗੇ। ਕੈਪਟਨ ਅਮਰਿੰਦਰ ਸਿੰਘ ਨੇ ਵੀ ਉਦੋਂ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਵੀ ਸਾਡੇ ਕੋਲ ਬਹੁਤ ਸਬੂਤ ਹੈਗੇ ਆ, ਤੇ ਅੱਜ ਉਹ ਸਾਰੇ ਕੋਈ ਵੀ ਸਬੂਤ ਜਿਹੜਾ ਆਇਆ ਨਹੀਂ ਤੇ ਉਹ ਬਰੀ ਹੋ ਗਿਆ।
ਉਹਨਾਂ ਨੂੰ ਟੌਰਚਰ ਕੀਤਾ ਗਿਆ ਸੀ ਪੁਲਿਸ ਕਸਟਡੀ ਦੇ ਵਿੱਚ?
ਹਾਂ, ਕੀਤਾ ਗਿਆ ਸੀ।
ਮੈਡੀਕਲ ਨਹੀਂ ਹੋਇਆ?
ਨਹੀਂ ਹੋਇਆ। ਹਾਈ ਕੋਰਟ ਦੇ ਵਿੱਚ ਅਜੇ ਤੱਕ ਪੈਂਡਿੰਗ ਆ, ਸੱਤਵਾਂ 7.5 ਸਾਲ ਹੋ ਗਏ। ਬੇਸ ਕੇਸ ਦੇ ਹੀ ਟੁੱਟ ਚੁੱਕੇ ਆ ਤੇ ਉਹਦੀ ਕਾਪੀ ਪੇਸਟ ਕਰਕੇ ਤੁਸੀਂ ਅੱਠਾਂ ਕੇਸਾਂ ਦੇ ਵਿੱਚ ਲਾਈਆਂ ਹੋਈਆਂ, ਤੇ ਉਹ ਵੀ ਕਿਵੇਂ ਸਸਟੇਨ ਕਰਨਗੇ? ਉਹ NIA ਨੂੰ ਪ੍ਰੋਸੀਕਿਊਸ਼ਨ ਵਿਡਰਾਨ ਕਰਕੇ ਜੱਗੀ ਜੌਹਲ ਨੂੰ ਡਿਸਚਾਰਜ ਕਰਾ ਕੇ ਉਹਦੇ ਘਰੇ ਭੇਜਣਾ ਚਾਹੀਦਾ। ਕੋਈ ਵੀ ਲਿੰਕ ਨਹੀਂ ਬਣਿਆ, ਪ੍ਰੂਵ ਹੋ ਸਕਿਆ ਵੀ ਜਿਹੜਾ ਪ੍ਰੂਵ ਕਰੇ ਵੀ ਇਹ ਕਨਸਪੀਰੇਸੀ ਦਾ ਪਾਰਟ ਸੀਗਾ, ਫੰਡਿੰਗ ਦੇਣ ਦੇ ਵਿੱਚ ਕੋਈ ਹਿੱਸੇਦਾਰੀ ਸੀਗੀ ਜਾਂ ਕੋਈ ਹਥਿਆਰਾਂ ਦੇ ਵਿੱਚ ਹਿੱਸੇਦਾਰੀ ਸੀ। ਕਿ ਕੈਪਟਨ ਅਮਰਿੰਦਰ ਸਿੰਘ ਉਦੋਂ ਵੱਡੇ ਵੱਡੇ ਦਾਅਵੇ ਕਰਨ ਵਾਲੇ DGP, ਉਹ ਕੋਈ ਇਹਦੇ ਬਾਰੇ ਜਵਾਬਦਾਰੀ ਕਰਨਗੇ ਵੀ ਅਸੀਂ ਕਿਹੜੇ ਬੇਸ ਦੇ ਉੱਤੇ ਕਹੀ ਸੀ ਇਹ ਗੱਲ ਵੀ ਸਾਡੇ ਕੋਲ ਬਹੁਤ ਸਬੂਤ ਹੈਗੇ, ਜੱਗੀ ਜੌਹਲ ਹੁਣ ਨਹੀਂ ਛੁੱਟਦਾ ਜੇਲ੍ਹ ਚੋਂ? ਹੁਣ ਛੁੱਟ ਗਿਆ, ਹੁਣ ਦੱਸੋ ਤੁਹਾਡੀ ਕੀ ਜਵਾਬਦਾਰੀ?
ਅੱਜ ਵੀ ਪੰਜਾਬ ਦੇ ਜਿਹੜੇ ਨੌਜਵਾਨ, ਸਿੱਖ ਨੌਜਵਾਨ ਨੇ, ਉਹਨਾਂ ਦੇ ਉੱਤੇ ਝੂਠੇ ਪਰਚੇ ਜਾਂ ਝੂਠੇ ਕੇਸ
ਨਹੀਂ, ਉਹ ਤਾਂ ਹੈ ਹੀ ਹੋਈ ਹੈ ਜੀ। UAPA ਦੇ ਵਿੱਚ ਇਸ ਤਰ੍ਹਾਂ ਹੀ ਆ। ਤੁਸੀਂ ਹੁਣ ਵੀ ਦੇਖੋ, ਹੁਣ ਝੂਠੇ ਮੁਕੱਦਮੇ ਤਾਂ ਹੁਣ ਵੀ ਬਣਦੇ ਆ, ਜੋ ਅੱਜ ਤੋਂ 20-25 ਸਾਲ ਪਹਿਲਾਂ ਕਿਹਾ ਜਾਂਦਾ ਸੀ। ਅਸੀਂ ਇਹੀ ਕਹਿੰਦੇ ਵੀ ਜੱਗੀ ਜੌਹਲ ਜਿਉਂਦਾ ਤਾਂ ਹੈ, ਇਹਨਾਂ ਨੇ ਤਾਂ ਕਈ ਮਾਰ ਕੇ ਵੀ ਉਹਨਾਂ ਦਾ ਨਹੀਂ ਹਿਸਾਬ ਕਿਤਾਬ ਕਿਸੇ ਖਾਤੇ ਪਾਇਆ। ਕੋਈ ਗਾਂ ਮਰ ਜਾਂਦੀ, ਉਹ ਤੇ ਸੂਓ ਮੋਟੋ ਨੋਟਿਸ ਲਿਆ ਜਾਂਦਾ। ਕਿਸੇ ਸਿੱਖ ਨੌਜਵਾਨ ਨੂੰ ਮਾਰਤਾ ਜਾਂਦਾ ਤੇ ਉਹਦੇ ਤੇ ਦੇਸ਼ ਦੀਆਂ ਅਦਾਲਤਾਂ ਸੂਓ ਮੋਟੋ ਨੋਟਿਸ ਨਹੀਂ ਲੈਂਦੀਆਂ।
ਬ੍ਰਿਟਿਸ਼ ਸਰਕਾਰ ਨੇ ਆਪਣੇ ਲੈਵਲ ਤੇ ਉਹਨਾਂ ਦੀ ਰਿਹਾਈ ਦੇ ਲਈ ਇੰਡੀਆ ਗਵਰਨਮੈਂਟ ਦੇ ਨਾਲ ਕੋਈ ਜਿਹੜਾ ਵਾਰਤਾਲਾਪ ਹੈ ਜਾਂ ਕਮਿਊਨੀਕੇਸ਼ਨ ਹੈ, ਉਹ ਕੀਤਾ?
ਜੇ ਉਹਨਾਂ ਨੇ ਕਿਹਾ ਹੁੰਦਾ ਵੀ ਤੁਸੀਂ ਟੌਰਚਰ ਕੀਤਾ ਸਾਡਾ ਬੰਦਾ ਤੇ ਇੰਡੀਪੈਂਡੈਂਟ ਕੋਈ ਕੀਤੀ ਹੁੰਦੀ, ਉਹਨਾਂ ਦੀ ਪੈਰਵਾਈ ਢਿੱਲ ਕਰਕੇ ਹੀ ਇਹਨਾਂ ਨੇ ਗਾਂਹ ਤੋਂ ਨਵੇਂ ਤੋਂ ਨਵਾਂ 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 ਕੇਸ ਪਾਇਆ।
ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਜੱਗੀ ਜੌਹਲ ਦੇ ਬਾਰੇ ਗੱਲਬਾਤ ਕਰਨੀ ਹੈ। ਬ੍ਰਿਟੇਨ ਦੇ ਨਾਗਰਿਕ ਜੱਗੀ ਜੌਹਲ ਪਿਛਲੇ 7 ਸਾਲਾਂ ਤੋਂ ਮੰਡੌਲੀ ਜੇਲ੍ਹ ਦੇ ਵਿੱਚ ਨੇ ਔਰ ਇੱਕ ਅਪਡੇਟ ਉਹਨਾਂ ਦੇ ਕੇਸ ਦੇ ਵਿੱਚ ਆਈ ਹੈ ਕਿ ਉਹਨਾਂ ਨੂੰ UAPA ਔਰ Arms Act ਦਾ ਜਿਹੜਾ ਅਰੈਸਟ ਕੇਸ ਹੈ, ਉਸ ਦੇ ਵਿੱਚੋਂ ਬਰੀ ਕਰ ਦਿੱਤਾ ਗਿਆ ਹੈ। ਵਧੇਰੇ ਜਾਣਕਾਰੀ ਲਈ ਅਸੀਂ ਉਹਨਾਂ ਦੇ ਵਕੀਲ ਜਸਪਾਲ ਸਿੰਘ ਮੰਝਪੁਰ ਦੇ ਨਾਲ ਜੁੜਾਂਗੇ। ਉਹਨਾਂ ਤੋਂ ਜਾਣਾਂਗੇ ਕਿ ਇਸ ਪੂਰੇ ਕੇਸ ਦੇ ਵਿੱਚ ਕਾਨੂੰਨੀ ਪ੍ਰਕਿਰਿਆ ਕੀ ਰਹੀ ਹੈ, ਅੱਗੇ ਜੱਗੀ ਜੌਹਲ ਦੀ ਰਿਹਾਈ ਦੇ ਲਈ ਰਸਤਾ ਕਿੰਨਾ ਕੁ ਪੱਧਰਾ ਹੈ। ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜਸਪਾਲ ਮੰਝਪੁਰ ਜੀ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੱਗੀ ਜੌਹਲ ਬਰੀ ਹੋ ਗਏ ਨੇ ਔਰ ਇਹ ਕੇਸ ਹੈ UAPA arrest case.
ਹਾਂਜੀ।
ਤੇ ਹੋਰ ਉਹਨਾਂ ਦੀ ਰਿਹਾਈ ਦੀ ਸਭ ਤੋਂ ਪਹਿਲਾਂ, ਕਿਉਂਕਿ ਸਾਰੇ ਦਰਸ਼ਕ ਜਾਣਨਾ ਚਾਹੁੰਦੇ ਨੇ ਕਿ ਰਿਹਾਈ ਕਦ ਤੱਕ ਸੰਭਵ ਹੈ, ਕਿੰਨਾ ਪ੍ਰੋਸੈਸ ਲੰਬਾ ਚੱਲੇਗਾ?
ਦੇਖੋ, ਜਗਤਾਰ ਸਿੰਘ ਜੱਗੀ ਜੌਹਲ ਤੇ ਕੁੱਲ 11 ਕੇਸ ਜਿਹੜੇ ਪਾਏ ਗਏ ਸੀਗੇ, ਜਿਨ੍ਹਾਂ ਦੇ ਵਿੱਚੋਂ ਇਸ ਜਿਹੜਾ ਕੇਸ ਜਿਹੜਾ 4 ਤਰੀਕ ਨੂੰ ਬਰੀ ਹੋਇਆ, ਇਹਦੇ ਸਮੇਤ ਤਿੰਨ ਕੇਸ ਜਿਹੜੇ ਆ ਬਰੀ ਹੋ ਚੁੱਕੇ ਆ। ਇਹ ਜਿਹੜਾ ਕੇਸ ਹੋਇਆ, ਇਹ ਉਹਦਾ ਅਰੈਸਟ ਕੇਸ ਸੀ, ਜਦੋਂ ਉਹਨੂੰ 4 ਨਵੰਬਰ 2017 ਨੂੰ ਅਰੈਸਟ ਕੀਤਾ ਸੀ। ਉਸ ਤੋਂ ਬਾਅਦ ਜਿਹੜੇ ਕੇਸ ਸੀਗੇ ਉਹ NIA ਕੋਲ ਚਲੇ ਗਏ ਸੀ, ਜਿਹੜੇ ਅਲੈਜਡ ਟਾਰਗੇਟ ਕਿਲਿੰਗ ਦੇ ਸੀ। 6 ਕੇਸ 302 ਦੇ ਸੀ, ਮਰਡਰ ਕੇਸ ਸੀ, ਦੋ ਕੇਸ ਅਟੈਂਪਟ ਟੂ ਮਰਡਰ ਦੇ ਸੀ। ਉਹ ਅੱਠੇ ਕੇਸ ਬਾਅਦ ਦੇ ਵਿੱਚ ਸ਼ਿਫਟ ਕਰਤੇ ਸੀ ਸੁਪਰੀਮ ਕੋਰਟ ਨੇ NIA ਦੀ ਰਿਕੁਐਸਟ ਤੇ ਦਿੱਲੀ। ਉਹ ਹੁਣ ਪਟਿਆਲਾ ਹਾਊਸ ਕੋਰਟ ਕੰਪਲੈਕਸ ਦਿੱਲੀ 'ਚ ਚੱਲ ਰਹੇ ਆ ਅੱਠੇ ਕੇਸ। ਉਹਨਾਂ ਅੱਠਾਂ ਦੇ ਵਿੱਚੋਂ ਇੱਕ ਚੋਂ ਬੇਲ ਜੱਗੀ ਜੌਹਲ ਨੂੰ ਮਿਲ ਚੁੱਕੀ ਹੈ, ਜਿਹੜੀ ਪੰਜਾਬ ਹਰਿਆਣਾ ਹਾਈ ਕੋਰਟ ਚੋਂ ਮਿਲੀ ਸੀ ਜਦੋਂ ਕੇਸ ਇੱਥੇ ਸੀਗੇ। ਤੇ ਉਹ ਫਿਰ NIA ਨੇ ਸੁਪਰੀਮ ਕੋਰਟ ਉਹਨੂੰ ਕੈਂਸਲ ਕਰਾਉਣ ਲਈ ਪਾਇਆ ਸੀ, ਪਰ ਪਟੀਸ਼ਨ NIA ਦੀ ਡਿਸਮਿਸ ਹੋ ਗਈ ਸੀ ਤੇ ਉਹ ਜਿਹੜੀ ਬੇਲ ਆ ਉਹ ਕਨਫਰਮ ਹੋ ਗਈ ਸੀ ਜੱਗੀ ਜੌਹਲ ਦੀ। ਹੁਣ ਤੇ ਉਹਦੀਆਂ ਸੱਤ ਕੇਸਾਂ ਦੇ ਵਿੱਚ ਬੇਲਾਂ ਜਿਹੜੀਆਂ ਦਿੱਲੀ ਹਾਈ ਕੋਰਟ ਨੇ ਪਿਛਲੇ ਸਾਲ ਡਿਸਮਿਸ ਕਰਤੀਆਂ ਸੀ ਤੇ ਉਹ ਸੁਪਰੀਮ ਕੋਰਟ ਦੇ ਵਿੱਚ SLP ਲਗਾ ਦਿੱਤੀ ਗਈ ਆ ਤੇ ਉਹ ਸੱਤਾਂ ਕੇਸਾਂ ਦੀ SLP single SLP ਹੈਗੀ ਆ ਤੇ ਉਹ ਜਦੋਂ ਹੋ ਜਾਊਗੀ ਤੇ ਫੇਰ ਉਹਦੀ ਜਿਹੜੀ ਰਿਹਾਈ ਹੋ ਸਕਦੀ ਹੈ, ਕਿਉਂਕਿ 11 ਚੋਂ ਤਿੰਨ ਬਰੀ ਹੋ ਗਏ, ਅੱਠ ਰਹਿ ਗਏ, ਅੱਠ ਦੇ ਅੱਠ ਦਿੱਲੀ ਪੈਂਡਿੰਗ ਆ ਤੇ ਇੱਕ ਬੇਲ ਹੋ ਚੁੱਕੀ ਆ, ਸੱਤ ਬੇਲਾਂ ਉਹਦੀਆਂ ਅਜੇ ਰਹਿੰਦੀਆਂ, ਜਦੋਂ ਹੋ ਗਈਆਂ ਉਹ ਰਿਹਾਅ ਹੋ ਜਾਊਗਾ। ਹਾਂ, ਉਹਦੀ ਸਮਾਂ ਕਿੰਨਾ ਲੱਗਦਾ ਇਹਦੇ ਬਾਰੇ ਨਹੀਂ ਕੋਈ ਵੀ ਕਿਹਾ ਜਾ ਸਕਦਾ, ਪਰ ਜਿੰਨਾ ਟਾਈਮ ਉਹਦੀ ਕਸਟਡੀ ਹੋ ਗਈ ਆ ਤੇ ਜਿਹੜਾ <coughs> ਬੇਸ ਕੇਸ ਸੀਗਾ ਮੋਗੇ ਵਾਲਾ, ਉਹ ਬਰੀ ਹੋਣ ਤੋਂ ਬਾਅਦ ਸਾਨੂੰ ਉਮੀਦ ਆ ਵੀ ਆਉਂਦੇ 1-2 ਮਹੀਨਿਆਂ ਤੱਕ ਉਹਦੀ ਰਿਹਾਈ ਹੋ ਸਕਦੀ।
ਆਉਂਦੇ 1-2 ਮਹੀਨਿਆਂ ਤੱਕ ਇਹ ਆਸ ਹੈ ਕਿ ਉਹਨਾਂ ਦੀ ਰਿਹਾਈ ਹੋ ਸਕਦੀ ਹੈ।
ਬਿਲਕੁਲ।
ਮੰਝਪੁਰ ਜੀ, ਇੱਕ ਜਾਣਕਾਰੀ ਹੋਰ ਲੈਣਾ ਚਾਹਾਂਗੇ ਕਿ ਉਹਨਾਂ ਜੱਗੀ ਜੌਹਲ ਦਾ ਜਿਹੜਾ ਨਾਮ ਹੈ ਉਹ ਡੇਰਾ ਪ੍ਰੇਮੀ ਕਤਲਕਾਂਡ ਦੀ ਟਾਰਗੇਟ ਕਿਲਿੰਗ ਦੇ ਨਾਲ ਵੀ ਜੋੜਿਆ ਜਾ ਰਿਹਾ ਹੈ। ਉਹ ਕੀ ਮਾਮਲਾ ਹੈ? ਕਿ ਉਹਦੇ ਵਿੱਚ ਕੋਈ ਇਨਵੋਲਵਮੈਂਟ ਸੀ ਉਹਨਾਂ ਦੀ?
ਜਿਹੜਾ ਉਹ ਡੇਰਾ ਪ੍ਰੇਮੀ ਵਾਲੀ ਕਿਸੇ ਕੁਛ ਮੀਡੀਆ ਸਰਕਲ ਨੇ ਗੱਲ ਕੀਤੀ ਹੈ, ਜਿਹੜਾ ਮੋਗੇ ਵਾਲਾ ਕੇਸ ਸੀ ਉਹ ਕੋਈ ਮਰਡਰ ਕੇਸ ਨਹੀਂ ਸੀਗਾ। ਐਕਚੁਅਲੀ ਉਹਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਨੌਜਵਾਨ ਫੜਿਆ ਸੀ ਤਰਲੋਕ ਸਿੰਘ ਲਾਡੀ, ਜਿਹੜਾ ਇਸ ਕੇਸ ਚੋਂ ਬਰੀ ਹੋ ਗਿਆ, ਉਹ ਡੇਰਾ ਪ੍ਰੇਮੀ ਬੁਰਜ ਜਵਾਹਰ ਸਿੰਘ ਵਾਲੇ ਦੇ ਕਤਲ ਕੇਸ ਦੇ ਵਿੱਚ ਅਰੈਸਟ ਸੀਗਾ। ਉਸ ਅਰੈਸਟ ਦੇ ਦੌਰਾਨ ਇਹ ਜਿਹੜਾ ਨਵਾਂ ਕੇਸ ਜਿਹੜਾ ਦਰਜ ਕੀਤਾ ਗਿਆ ਸੀ, ਜਿਹੜਾ FIR number 193/16 ਸੀ। ਸੋ ਉਹ ਕੇਸ ਦਾ ਡੇਰਾ ਪ੍ਰੇਮੀ ਨਾਲ ਕੋਈ ਸੰਬੰਧ ਨਹੀਂ ਸੀ। ਜਿਹੜੇ NIA ਕੋਲ ਚੱਲਦੇ ਆ, ਉਹਦੇ ਵਿੱਚ ਡੇਰਾ ਪ੍ਰੇਮੀ ਜਿਹੜੇ ਨਾਨਕਸਰ ਜਗੇੜੇ ਲਾਗੇ ਦੇ ਸੀਗੇ, ਪਿਓ ਪੁੱਤ ਡੇਰਾ ਪ੍ਰੇਮੀ, ਉਹ ਵੱਖਰੇ ਤੌਰ ਦੇ ਉੱਤੇ ਦਿੱਲੀ ਪਟਿਆਲਾ ਹਾਊਸ ਦੇ ਵਿੱਚ ਚੱਲਦਾ ਹੈਗਾ। ਜਿਹੜਾ ਗੁਰਦੇਵ ਇੰਸਾ ਡੇਰਾ ਪ੍ਰੇਮੀ ਮਰਡਰ ਕੇਸ ਸੀ, ਉਹ 'ਚ ਜਗਤਾਰ ਸਿੰਘ ਜੌਹਲ ਨੂੰ ਨਾ ਤਾਂ ਅਰੈਸਟ ਕੀਤਾ ਗਿਆ ਸੀ ਤੇ ਨਾ ਹੀ ਉਹਨੂੰ ਨੋਮੀਨੇਟ ਕੀਤਾ ਗਿਆ ਤੇ ਨਾ ਹੀ ਉਹਦੇ ਉੱਤੇ ਚੱਲਿਆ ਕਦੀ। ਉਹ ਭੁਲੇਖੇ ਦੇ ਨਾਲ, ਕਿਉਂਕਿ ਲਾਡੀ ਨੂੰ ਉਸ ਕੇਸ ਦੇ ਵਿੱਚ ਪੁੱਛਗਿੱਛ ਦੇ ਦੌਰਾਨ ਇਹ ਕੇਸ ਹੋਇਆ ਸੀ, ਤਾਂ ਉਹ ਕਿਸ ਤਰ੍ਹਾਂ ਜੁੜ ਗਿਆ। ਉਸ ਕੇਸ ਦਾ ਜੱਗੀ ਜੌਹਲ ਨਾਲ ਕੋਈ ਸੰਬੰਧ ਨਹੀਂ ਸੀ।
ਡੇਰਾ ਪ੍ਰੇਮੀ ਮਰਡਰ ਕੇਸ ਦਾ ਜੱਗੀ ਜੌਹਲ ਦੇ ਨਾਲ ਕੋਈ ਸੰਬੰਧ ਨਹੀਂ ਹੈ।
ਹਾਂਜੀ, ਹਾਂਜੀ।
ਤੇ ਇਹ ਵੀ ਜਾਣਨਾ ਚਾਹਾਂਗੇ ਕਿ ਕਈ ਵਾਰੀ ਉਹਨਾਂ ਦਾ ਨਾਮ ਜਿਹੜਾ ਖਾਲਿਸਤਾਨੀ ਬੱਬਰ ਖਾਲਸਾ ਟਾਸਕ ਫੋਰਸ ਦੇ ਨਾਲ ਜੋੜਿਆ ਜਾਂਦਾ ਹੈ। ਕਿਸ ਆਧਾਰ ਤੇ ਉਹਨਾਂ ਨੂੰ ਖਾਲਿਸਤਾਨੀ ਟਾਸਕ ਫੋਰਸ ਨਾਲ ਜੋੜਿਆ ਜਾਂਦਾ ਹੈ?
ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਨਾਲ ਜੋੜਿਆ ਉਹਦਾ ਨਾਂ ਜਿਹੜੇ ਕੇਸਾਂ ਦੇ ਵਿੱਚ ਹੈਗਾ, ਪਰ ਸਪੈਸੀਫਿਕ ਕੋਈ ਵੀ ਉਹਦੇ ਸਬੂਤ ਨਹੀਂ ਉਹਦਾ ਕੋਈ ਵੀ ਆਇਆ। ਜਿਹੜੀ ਅਸੀਂ ਹੁਣ ਸਪੈਸ਼ਲ ਸੈੱਲ ਦੇ ਡੀਐਸਪੀ ਸੀ, ਦੋ ਤਿੰਨ ਡੀਐਸਪੀ ਨੂੰ ਕ੍ਰਾਸ ਕੀਤਾ, ਇੱਕ ਡੀਐਸਪੀ ਬਾਅਦ ਚ ਬਣਿਆ ਇੰਸਪੈਕਟਰ ਸੀ, ਉਹ ਸਪੈਸੀਫਿਕ ਉਹਨਾਂ ਦੀ ਕ੍ਰਾਸ ਦੇ ਵਿੱਚ ਆ ਗਿਆ ਸੀ ਕਿ ਵੀ ਜਗਤਾਰ ਸਿੰਘ ਜੱਗੀ ਜੌਹਲ ਦਾ ਕਿਸੇ ਵੀ ਕੋ-ਅਕਿਊਜ਼ਡ ਦੇ ਨਾਲ ਕੋਈ ਲਿੰਕ ਨਹੀਂ ਪ੍ਰੂਵ ਹੋਇਆ। ਜਿਹੜੀ ਨੈਵਰ ਫੋਰਗੇਟ 84 ਹੈ ਦੀ ਗੱਲ ਕਰਨੀ, ਇਹ ਗਲਤ ਨਹੀਂ ਹੈਗੀ, ਇਲੀਗਲ ਨਹੀਂ ਹੈਗੀ, ਅਨਲਾਫੁਲ ਨਹੀਂ ਹੈਗੀ, ਐਂਟੀ ਨੈਸ਼ਨਲ ਨਹੀਂ ਹੈਗੇ। ਤੇ ਜਗਤਾਰ ਸਿੰਘ ਜੌਹਲ ਕੋਲ ਕੋਈ ਵੀ ਚੀਜ਼, ਵਸਤੂ, ਕੋਈ ਇਤਰਾਜ਼ਯੋਗ ਡਾਕੂਮੈਂਟ ਵੀ ਤੱਕ ਵੀ ਜਿਹੜਾ ਨਹੀਂ ਹੋਇਆ। ਤੇ ਮੇਨ ਉਹਦੇ ਜਿਹੜੇ ਉਹਦੇ ਖਿਲਾਫ ਐਲੀਗੇਸ਼ਨ ਸੀ, ਉਹ ਫੰਡਿੰਗ ਦੇ ਸੀਗੇ। 2013-14 ਚ ਫਰਾਂਸ ਜਾ ਕੇ ਭਾਈ ਹਰਮਿੰਦਰ ਸਿੰਘ ਮਿੰਟੂ ਨੂੰ 3000 ਪਾਉਂਡ ਜਾਂ ਤਰਜੀਤ ਸਿੰਘ ਜਿੰਮੀ ਨੂੰ 800 ਪਾਉਂਡ ਦੇਣ ਦੀ ਜਿਹੜੀ ਗੱਲ ਸੀ, ਉਹ ਵੀ ਸਪੈਸੀਫਿਕ ਕੁਐਸਚਨ ਅਸੀਂ ਕ੍ਰਾਸ 'ਚ ਪੁੱਟ ਕੀਤਾ ਸੀ ਤੇ ਡੀਐਸਪੀ ਸਾਹਿਬ ਨੇ ਇਹੀ ਕਿਹਾ ਸੀਗਾ ਵੀ ਅਸੀਂ ਕਿਤੇ ਵੀ ਇਹ ਨਹੀਂ ਲਿਆ ਸਕੇ ਇਨਵੈਸਟੀਗੇਸ਼ਨ 'ਚ ਵੀ ਕਿਹੜੇ ਸਾਲ, ਕਿਹੜੇ ਮਹੀਨੇ, ਕਿਹੜੀ ਤਰੀਕ ਨੂੰ ਗਿਆ ਸੀ, ਜਾਂ ਇਹ ਜਿਹੜੇ ਫੰਡਿੰਗ ਦੇ ਐਲੀਗੇਸ਼ਨ ਆ, ਇਹਦੇ ਸੰਬੰਧ ਦੇ ਵਿੱਚ ਕੋਈ ਡਾਕੂਮੈਂਟ ਜਾਂ ਕੋਈ ਗਵਾਹ ਔਨ ਰਿਕਾਰਡ ਨਹੀਂ ਆਇਆ। ਸੋ ਜਿਹੜੀ ਕਿਸੇ ਜਥੇਬੰਦੀ ਨਾਲ ਸੰਬੰਧ ਹੋਣ ਦੀ ਗੱਲ ਆ ਜਾਂ ਫੰਡਿੰਗ ਵਾਲੀ ਗੱਲ ਹੈ, ਉਹ ਬਿਲਕੁਲ ਖਤਮ ਹੋ ਚੁੱਕੀ ਆ ਇਸ ਕੇਸ ਦੇ ਬਰੀ ਹੋਣ ਤੋਂ ਬਾਅਦ।
ਉਹ ਬ੍ਰਿਟੇਨ ਦੇ ਨਾਗਰਿਕ ਨੇ ਔਰ ਉਹ ਵਿਆਹ ਕਰਾਉਣ ਆਏ ਸੀ ਇੱਥੇ। ਵਿਆਹ ਕਰਾ ਕੇ, ਵਿਆਹ ਤੋਂ 15 ਕੁ ਦਿਨ ਬਾਅਦ ਹੀ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਥੋੜਾ ਗ੍ਰਿਫਤਾਰੀ ਦੀ ਜਿਹੜੀ ਘਟਨਾਕ੍ਰਮ ਹੈ, ਉਹਨੂੰ ਡਿਟੇਲ 'ਚ ਜਾਣਨਾ ਚਾਹਾਂਗੇ ਕਿ ਕਿਸ ਆਧਾਰ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਕਿਸ ਜਗ੍ਹਾ ਤੋਂ ਗ੍ਰਿਫਤਾਰ ਕੀਤਾ ਗਿਆ?
ਦੇਖੋ, ਜਿਹੜੀ ਜਦੋਂ ਕੇਸ ਦਸੰਬਰ 2016 ਦੇ ਵਿੱਚ ਦਰਜ ਹੋਇਆ ਸੀ, ਜਦੋਂ ਤਰਲੋਕ ਸਿੰਘ ਲਾਡੀ, ਜਿਹੜਾ ਡੇਰਾ ਪ੍ਰੇਮੀ ਵਾਲੀ ਗੱਲ ਕੀਤੀ, FIR number 51 ਸੀਗੀ, ਇਹ ਬਾਜਾਖਾਨੇ ਥਾਣੇ ਦੀ, ਉਹਦੀ ਡਿਸਕਲੋਜ਼ਰ ਦੇ ਉੱਤੇ ਇੱਕ ਵੈਪਨ ਰਿਕਵਰ ਕੀਤਾ ਗਿਆ ਬਾਘਾ ਪੁਰਾਣਾ ਏਰੀਏ ਥਾਣੇ ਦੇ ਵਿੱਚੋਂ। ਤਾਂ ਉਸ ਵੈਪਨ ਦੇ ਆਧਾਰ ਤੇ Arms Act ਦਾ ਨਵਾਂ ਪਰਚਾ ਜਿਹੜਾ ਪ੍ਰੈਜ਼ੈਂਟ ਬਰੀ ਹੋਇਆ, ਉਹ ਰੱਖਿਆ ਗਿਆ। ਉਹਦੀ ਡਿਸਕਲੋਜ਼ਰ ਤੇ ਫਿਰ ਤਰਲੋਕ ਸਿੰਘ ਦੀ ਤੇ ਉਹਦਾ ਕਜ਼ਨ ਬ੍ਰਦਰ ਜਿਹੜਾ ਯੂਕੇ ਦੇ ਵਿੱਚ ਸਟੱਡੀ ਵੀਜ਼ੇ ਤੇ ਗਿਆ ਹੋਇਆ ਸੀ, ਉਹਨੂੰ ਨੋਮੀਨੇਟ ਕਰਕੇ UAPA ਦਾ ਵਾਧਾ ਕੀਤਾ ਤੇ ਨਾਲ ਉਹਦੀ LOC ਜਾਰੀ ਕੀਤੀ। ਫਿਰ ਤਰਲੋਕ ਸਿੰਘ ਲਾਡੀ ਦੀ ਜ਼ਮਾਨਤ ਹੋ ਗਈ ਤੇ ਉਹਦਾ ਕਜ਼ਨ ਬ੍ਰਦਰ ਜਦੋਂ 31 ਅਕਤੂਬਰ 2017 ਨੂੰ ਆਇਆ ਇੰਡੀਆ ਤੇ ਉਹਨੂੰ ਏਅਰਪੋਰਟ ਤੋਂ LOC ਕਰਕੇ ਉਹਨੂੰ ਅਰੈਸਟ ਕਰ ਲਿਆ। ਉਹਦੀ ਪੁੱਛਗਿੱਛ ਦੇ ਵਿੱਚ ਵੀ ਉਹ ਕਿਹਨੂੰ ਕਿਹਨੂੰ ਜਾਣਦਾ ਆ ਜਾਂ ਕਿਸ ਤਰ੍ਹਾਂ, ਜਗਤਾਰ ਸਿੰਘ ਜੌਹਲ ਜਿਹੜਾ ਕਿ ਅਕਤੂਬਰ ਦੇ ਪਹਿਲੇ ਹਫ਼ਤੇ ਪਹਿਲਾਂ ਹੀ ਇੱਥੇ ਆਇਆ ਹੋਇਆ ਸੀ ਤੇ ਸ਼ਾਇਦ ਜਿੰਮੀ ਨੂੰ ਪਤਾ ਵੀ ਸੀਗਾ ਵੀ ਉਹ ਇੱਥੇ ਆਇਆ ਹੋਇਆ, ਤਾਂ ਫਿਰ ਉਹਦੀ ਪੁੱਛਗਿੱਛ ਦੇ ਵਿੱਚ ਜਗਤਾਰ ਸਿੰਘ ਜੌਹਲ ਨੂੰ ਜਿਹੜਾ ਨੋਮੀਨੇਟ ਕਰਕੇ 4 ਨਵੰਬਰ 2017 ਨੂੰ ਅਰੈਸਟ ਕਰ ਲਿਆ। ਫਿਰ ਹੋਰ ਵੀ ਬੰਦਿਆਂ ਨੂੰ ਜੇਲ੍ਹ ਦੇ ਵਿੱਚੋਂ, ਭਾਈ ਹਰਮਿੰਦਰ ਸਿੰਘ ਮਿੰਟੂ, ਧਰਮਿੰਦਰ ਗੁਗਨੀ, ਹਰਦੀਪ ਸਿੰਘ ਸ਼ੇਰਾ, ਰਮਨਦੀਪ ਸਿੰਘ ਬੱਗਾ, ਇਹਨਾਂ ਨੂੰ ਨੋਮੀਨੇਟ ਕੀਤਾ। ਤੇ ਜਗਤਾਰ ਸਿੰਘ ਦੀ ਤਾਂ ਸਿਰਫ ਇੱਕ ਡਿਸਕਲੋਜ਼ਰ ਲਿਖੀ ਗਈ ਵੀ ਮੈਂ 2013-14 ਦੇ ਵਿੱਚ ਫਰਾਂਸ ਗਿਆ ਸੀ, ਜਿੱਥੇ ਭਾਈ ਹਰਮਿੰਦਰ ਸਿੰਘ ਮਿੰਟੂ ਨੂੰ 300 ਪਾਉਂਡ ਮੈਂ ਉਹਦੇ ਹੈਂਡਓਵਰ ਕੀਤੇ ਸੀ, ਯੂਕੇ ਤੋਂ ਕਿਸੇ ਨੇ ਭੇਜੇ ਸੀ। ਉਹਦੀ ਆਪਣੀ ਡਿਸਕਲੋਜ਼ਰ ਸੀਗੀ। ਉਹਦੇ ਉਹ ਐਜ਼ it is ਐਡਮਿਸਿਬਲ ਨਹੀਂ ਸੀਗੀ ਤੇ ਉਹਨੂੰ ਪ੍ਰੂਵ ਕਰਨ ਦੇ ਵਾਸਤੇ ਵੀ ਕੋਈ ਵੀ ਔਨ ਰਿਕਾਰਡ ਨਹੀਂ ਆਇਆ, ਸਪੈਸੀਫਿਕ ਡੀਐਸਪੀ ਨੇ ਗੱਲ ਕਹੀ ਆ। ਸੋ ਇਸ ਤਰ੍ਹਾਂ ਜਗਤਾਰ ਸਿੰਘ ਜੌਹਲ ਨੂੰ ਨੋਮੀਨੇਟ ਕੀਤਾ, ਉਹਦੇ ਚ ਸਪੈਸੀਫਿਕ ਜਿਹੜਾ ਸਾਡਾ ਡਿਫੈਂਸ ਪਲੀ ਵੀ ਅਸੀਂ ਲਈ ਹੈ, ਉੱਥੇ ਵੀ ਲੈ ਰਹੇ ਹਾਂ ਪਟਿਆਲਾ ਹਾਊਸ, ਵੀ ਉਦੋਂ ਇੱਕ ਐਸਟੀਐਫ ਦਾ ਕੇਸ ਸੀਗਾ ਜਿਹਦੇ ਵਿੱਚ ਇੰਦਰਜੀਤ ਇੰਸਪੈਕਟਰ ਸੀਆਈਏ ਜਲੰਧਰ ਨੂੰ ਨੋਮੀਨੇਟ ਕੀਤਾ ਗਿਆ ਸੀ, ਐਫਆਈਆਰ ਨੰਬਰ 1/16। ਉਹਦੇ ਵਿੱਚ ਉਸ ਸਮੇਂ ਦੇ ਮੌਜੂਦਾ ਐਸਐਸਪੀ ਸੀ ਰਾਜਜੀਤ ਹੁੰਦਲ, ਜਿਹਦਾ ਨਾਮ ਆ ਗਿਆ ਸੀ ਉਸ ਕੇਸ ਦੇ ਵਿੱਚ ਐਸਟੀਐਫ ਦੀ ਇਨਵੈਸਟੀਗੇਸ਼ਨ 'ਚ। ਤੇ ਬਾਅਦ ਦੇ ਵਿੱਚ ਉਹ ਇਨਵੈਸਟੀਗੇਸ਼ਨ ਹੁੰਦੀ ਹੁੰਦੀ ਉਹਦਾ ਨਾਮ ਉਸ ਸਮੇਂ ਦੇ ਮੌਜੂਦਾ ਜਿਹੜੇ ਡੀਜੀਪੀ ਸੁਰੇਸ਼ ਅਰੋੜਾ ਦਾ ਆ ਗਿਆ, ਡੀਜੀਪੀ ਇੰਟੈਲੀਜੈਂਸ ਦਿਨਕਰ ਗੁਪਤਾ ਦਾ ਆ ਗਿਆ। ਸੋ ਉਹਨਾਂ ਸਾਰਿਆਂ ਨੇ ਉਹ ਪਲਾਟ ਬਣਾ ਕੇ ਵੀ ਸਾਡਾ ਨਾਂ ਐਡੇ ਵੱਡੇ ਜਿਹੜਾ ਡਰੱਗ ਮਾਫੀਆ ਨੈਕਸਸ ਪੁਲਿਸ ਵਾਲਾ ਉਹਦੇ ਚ ਆ ਚੁੱਕਿਆ, ਤੇ ਇਸ ਤਰ੍ਹਾਂ ਦਾ ਉਹਨਾਂ ਜੱਗੀ ਜੌਹਲ ਨੂੰ ਤੇ ਇਹਨਾਂ ਨੌਜਵਾਨਾਂ ਨੂੰ ਵਿੱਚ ਕਹਿ ਲਓ ਵੀ ਫਸਾ ਕੇ ਤੇ ਉਹਨਾਂ ਨੇ ਪਲਾਟ ਤਿਆਰ ਕੀਤਾ ਵੀ ਲੱਗੇ ਵੀ ਅਸੀਂ ਦੇਸ਼ ਵਾਸਤੇ ਵੱਡੀ ਸੇਵਾ ਕਰ ਰਹੇ ਹਾਂ। ਪਰ ਉਹਨਾਂ ਜੇ ਕੈਪਟਨ ਅਮਰਿੰਦਰ ਸਿੰਘ ਨੇ ਵੀ ਉਦੋਂ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਵੀ ਸਾਡੇ ਕੋਲ ਬਹੁਤ ਸਬੂਤ ਹੈਗੇ ਆ, ਤੇ ਅੱਜ ਉਹ ਸਾਰੇ ਕੋਈ ਵੀ ਸਬੂਤ ਜਿਹੜਾ ਆਇਆ ਨਹੀਂ ਤੇ ਉਹ ਬਰੀ ਹੋ ਗਿਆ। ਤੇ ਇਹ ਵੀ ਨਾਲ ਤੁਸੀਂ ਦੇਖੋ, ਜਿਹੜਾ ਰਾਜਜੀਤ ਹੁੰਦਲ ਸੀ ਉਹ ਅੱਜ ਦੀ ਤਰੀਕ ਦੇ ਵਿੱਚ ਭਗੌੜਾ ਆ, ਪੀਓ ਕੀਤਾ ਹੋਇਆ ਮੋਹਾਲੀ ਸੀਜੀਐਮ ਕੋਰਟ ਵੱਲੋਂ ਤਿੰਨ ਕੇਸਾਂ ਦੇ ਵਿੱਚ। ਇੱਕ ਉਹਦੇ ਖਿਲਾਫ ਨਸ਼ਾ ਤਸਕਰੀ ਦਾ ਕੇਸ ਆ, ਇੱਕ ਕਰਪਸ਼ਨ ਦਾ ਕੇਸ ਹੈਗਾ ਵਿਜੀਲੈਂਸ ਦਾ, ਇੱਕ ਈਡੀ ਦਾ ਕੇਸ ਹੈਗਾ, ਜਿਹੜੀਆਂ ਜਾਇਦਾਦਾਂ ਬਣਾਈਆਂ ਹੋਈਆਂ। ਸੋ ਉਹ ਬਿਊਰੋਕ੍ਰੇਸੀ ਤੇ ਪੁਲਿਸ ਦਾ ਜਿਹੜਾ ਇੱਕ ਨੈਕਸਸ ਸੀਗਾ ਡਰੱਗ ਦਾ ਪੰਜਾਬ ਦੇ ਵਿੱਚ ਨਸ਼ੇ ਫੈਲਾਉਣ ਦਾ, ਉਹਨੂੰ ਕਵਰ ਅਪ ਕਰਨ ਵਾਸਤੇ ਜੱਗੀ ਜੌਹਲ ਵਰਗੇ ਇੱਕ ਇੰਟਰਨੈਸ਼ਨਲ ਉਹਨਾਂ ਨੂੰ ਇੱਕ ਬੰਦਾ ਚਾਹੀਦਾ ਸੀ ਜਿਹੜਾ ਆਇਆ ਹੋਇਆ ਸੀ, ਤੇ ਇਹ ਕੇਸ ਜਿਹੜਾ ਉਹਨਾਂ ਨੇ ਸਾਰਾ ਪਲਾਟ ਕੀਤਾ ਤੇ ਉਹ ਮੂਧੇ ਮੂੰਹ ਡਿੱਗ ਗਿਆ ਉਹਦਾ ਸਾਰਾ।
ਜਦੋਂ ਜਗਤਾਰ ਸਿੰਘ ਜੱਗੀ ਜੌਹਲ ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਇੱਕ ਜਦੋਂ ਰਿਮਾਂਡ ਤੇ ਉਹਨਾਂ ਨੂੰ ਲਿਆ ਗਿਆ ਤਾਂ ਇੱਕ ਵੀਡੀਓਗ੍ਰਾਫੀ ਹੋਈ ਸੀ ਉਹਨਾਂ ਦੀ। ਉਸ ਵੀਡੀਓ ਦੇ ਵਿੱਚ ਉਹਨਾਂ ਨੇ ਕੁਝ ਕਨਫੈਸ਼ਨਸ ਕੀਤੇ ਸੀ। ਕੀ ਉਹ ਕਨਫੈਸ਼ਨਸ ਉਹਨਾਂ ਤੋਂ ਜ਼ਬਰਦਸਤੀ ਕਰਾਏ ਗਏ ਸੀ?
ਨਹੀਂ, ਦੇਖੋ, ਉਹ ਤਾਂ ਵੀਡੀਓ ਇੱਕ ਪ੍ਰੋਪੇਗੰਡੇ ਨੂੰ ਕਰਨ ਵਾਸਤੇ ਗਨ ਪੁਆਇੰਟ ਦੇ ਉੱਤੇ ਬੁਲਾਈਆਂ ਗਈਆਂ ਸੀ ਇਹ ਗੱਲਾਂ। ਉਹ ਜਿਹੜੀ ਵੀਡੀਓ ਆ ਕਦੀ ਵੀ ਕਿਸੇ ਕੇਸ ਦਾ ਪਾਰਟ ਨਹੀਂ ਹੋਈਆਂ ਇਨਵੈਸਟੀਗੇਸ਼ਨ ਦੇ ਵਿੱਚ। ਜੇ ਉਹ ਹੁੰਦੀਆਂ ਤੇ ਉਹ ਜ਼ਰੂਰ ਕੇਸ ਦੇ ਚਲਾਨ ਦੇ ਵਿੱਚ ਨਾਲ ਲੱਗੀਆਂ ਹੁੰਦੀਆਂ ਉਹਦੀਆਂ ਸੀਡੀਆਂ ਜਾਂ ਪੈਨ ਡਰਾਈਵ। ਸੋ ਸਿਰਫ ਉਹ ਪ੍ਰੋਪੇਗੰਡਾ ਹਿੱਟ ਕਰਨ ਵਾਸਤੇ ਜਿਹੜਾ ਫ੍ਰੀ ਜੱਗੀ ਨਾਓ ਕੈਂਪੇਨ ਚਲਾਈ ਸੀ ਯੂਕੇ ਦੁਨੀਆ ਭਰ 'ਚ, ਉਹਨੂੰ ਹਿੱਟ ਕਰਨ ਵਾਸਤੇ ਉਹਨਾਂ ਨੇ ਗਨ ਪੁਆਇੰਟ ਦੇ ਉੱਤੇ ਕਿਹਾ ਸੀ ਬੋਲੋ। ਜੇ ਤੁਸੀਂ ਉਹ ਵੀਡੀਓ ਸੁਣੋ ਵੀ ਤਾਂ ਉਹਦੇ 'ਚ ਕੋਈ ਕਤਲਾਂ ਦਾ ਇਕਬਾਲ ਨਹੀਂ ਹੈਗਾ, ਕੋਈ ਹੋਰ ਗੱਲ ਨਹੀਂ ਹੈਗੀ। ਉਹ 'ਚ ਹੈਗੀ ਆ ਵੀ ਉਹ ਸ਼ਹੀਦਾਂ ਦੀਆਂ ਫੋਟੋਆਂ ਸੀਗੀਆਂ, ਉਹਨਾਂ ਨੇ ਮੰਗੀਆਂ ਸੀ, ਮੈਂ ਦੇਤੀਆਂ ਸੀਗੀਆਂ, ਭਾਈ ਜਿੰਦੇ ਸੁੱਖੇ ਦੀ ਫੋਟੋ ਸੀ। ਸੋ ਉਹਨਾਂ ਦਾ ਉਹ ਵੀਡੀਓ ਸਪੈਸੀਫਿਕ ਕਿਸੇ ਕਤਲ ਦੀ ਐਡਮਿਸ਼ਨ ਜਾਂ ਕਨਫੈਸ਼ਨ ਜਾਂ ਪੈਸੇ ਦੇਣ ਦੀ ਜਾਂ ਹਥਿਆਰ ਮੁਹੱਈਆ ਕਰਾਉਣ ਦੀ ਨਹੀਂ ਕਰਦੀ। ਉਹ ਕਰਵਾਈਆਂ ਵੀ ਗਈਆਂ, ਉਹਨਾਂ ਕੋਲ ਲੁਧਿਆਣੇ ਸੀਆਈਏ ਸਟਾਫ ਸੀਗਾ ਵੀ ਤੁਸੀਂ ਇਹ ਗੱਲਾਂ ਬੋਲੋ, ਕਿਉਂਕਿ ਉਹਨੇ ਐਲੀਗੇਸ਼ਨ ਲਾਏ ਸੀ ਵੀ ਮੈਨੂੰ ਇਹਨਾਂ ਨੇ ਇਹ ਕਿਹਾ ਸੀਗਾ ਵੀ ਤੈਨੂੰ ਮੁਕਾਬਲਾ ਵੀ ਬਣਾ ਸਕਦੇ ਆ, ਤੈਨੂੰ ਤੇਲ ਪਾ ਕੇ ਵੀ ਸਾੜ ਦਿਆਂਗੇ। ਸੋ ਪੁਲਿਸ ਰਿਮਾਂਡ ਦੇ ਵਿੱਚ ਕੀਤਾ ਹੋਇਆ ਕਨਫੈਸ਼ਨ ਐਡਮਿਸਿਬਲ ਨਹੀਂ ਹੁੰਦਾ ਤੇ ਉਹ ਪਾਰਟ ਵੀ ਨਹੀਂ ਸੀ ਕਿਸੇ ਇਨਵੈਸਟੀਗੇਸ਼ਨ ਜਾਂ ਚਾਰਜ ਸ਼ੀਟ ਦਾ।
ਉਹਨਾਂ ਨੂੰ ਟੌਰਚਰ ਕੀਤਾ ਗਿਆ ਸੀ ਪੁਲਿਸ ਕਸਟਡੀ ਦੇ ਵਿੱਚ?
ਹਾਂ, ਕੀਤਾ ਗਿਆ ਸੀ। ਇਨੀਸ਼ੀਅਲ ਜਦੋਂ 10 ਤਰੀਕ ਨੂੰ ਮੈਂ ਪੇਸ਼ ਹੋਇਆ ਸੀ ਤਾਂ ਉਦੋਂ ਐਪਲੀਕੇਸ਼ਨ ਲਾਈ ਸੀਗੀ ਵੀ ਉਹਨੇ ਦੱਸਿਆ ਵੀ ਮੈਨੂੰ ਫਿਜ਼ੀਕਲ ਤੇ ਮੈਂਟਲੀ ਟੌਰਚਰ ਕੀਤਾ, ਜਿਹੜੀਆਂ ਡਿਟੇਲਸ ਬਾਅਦ ਦੇ ਵਿੱਚ ਉਹਨੇ ਜੇਲ੍ਹ 'ਚ ਜਾਣ ਤੋਂ ਬਾਅਦ ਲਿਖ ਕੇ ਭੇਜੀਆਂ ਸੀਗੀਆਂ। ਸੋ ਉਹਦੀ ਐਪਲੀਕੇਸ਼ਨ ਲਗਾਈ ਗਈ ਸੀ 10 ਨਵੰਬਰ, 14 ਨਵੰਬਰ 2017 ਨੂੰ ਤੇ ਉਸ ਤੋਂ ਬਾਅਦ ਫਿਰ ਉਹਦਾ ਨੋਟਿਸ ਹੋਇਆ ਤੇ ਬਾਅਦ ਦੇ ਵਿੱਚ ਕੋਰਟ ਨੇ ਡਿਸਪੋਜ਼ ਕਰਤੀ ਸੀ ਵੀ ਨਹੀਂ, ਇਹਦਾ ਮੈਡੀਕਲ ਕਰਵਾਇਆ ਗਿਆ, ਇਹਦੀ ਲੋੜ ਨਹੀਂ ਹੈਗੀ। ਅਸੀਂ ਸਪੈਸ਼ਲ ਤਿੰਨ ਡਾਕਟਰਾਂ ਦੇ ਪੈਨਲ ਤੋਂ ਮੈਡੀਕਲ ਐਗਜ਼ਾਮੀਨੇਸ਼ਨ ਦੀ ਕੀਤੀ ਸੀ। ਬਾਅਦ ਦੇ ਵਿੱਚ ਉਸੇ ਮਹੀਨੇ ਜਦੋਂ ਕੋਰਟ ਨੇ ਡਿਸਪੋਜ਼ ਕਰਤੀ ਤਾਂ ਉਹਨਾਂ ਦੇ ਫਾਦਰ ਇਨ ਲਾ ਸਰਦਾਰ ਬਲਵਿੰਦਰ ਸਿੰਘ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਦਾਖਲ ਕੀਤੀ ਗਈ ਸੀ ਮੈਡੀਕਲ ਐਗਜ਼ਾਮੀਨੇਸ਼ਨ ਦੀ। ਇਹ ਸਾਡੀ ਤਰਾਸਦੀ ਆ ਵੀ ਉਹ ਅਜੇ ਤੱਕ ਵੀ ਪੈਂਡਿੰਗ ਆ, ਕੇਸ ਬਰੀ ਹੋ ਗਿਆ।
ਉਹਨਾਂ ਦਾ ਮੈਡੀਕਲ ਨਹੀਂ ਹੋਇਆ?
ਨਹੀਂ ਹੋਇਆ। ਹਾਈ ਕੋਰਟ ਦੇ ਵਿੱਚ ਅਜੇ ਤੱਕ ਪੈਂਡਿੰਗ ਆ, ਸੱਤਵਾਂ 7.5 ਸਾਲ ਹੋ ਗਏ। ਉਹਦੀ ਅਗਲੀ ਤਰੀਕ ਜਿਹੜੀ ਹਾਈ ਕੋਰਟ 'ਚ 5 ਮਈ ਆ, ਉਹਦੇ ਜਿਹੜੇ ਫਾਦਰ ਇਨ ਲਾ ਵੱਲੋਂ ਉਹਦੀ ਮੈਡੀਕਲ ਐਗਜ਼ਾਮੀਨੇਸ਼ਨ ਦੀ ਲਾਈ ਸੀ। ਸੋ ਉਹਦਾ ਕੀ 7-8 ਸਾਲਾਂ ਬਾਅਦ ਕੀ ਮੈਡੀਕਲ ਲਾਊਗਾ? ਉਹ ਤਾਂ ਇਨਫਰਕਚੁਅਸ ਹੋ ਜਾਣੀ ਹੈ, ਆਲਰੇਡੀ ਕੇਸ ਵੀ ਬਰੀ ਹੋ ਗਿਆ।
ਕੀ ਮੈਡੀਕਲ ਜਾਣਬੁੱਝ ਕੇ ਕਿਸੇ ਨੇ ਰੁਕਵਾਇਆ ਸੀ? ਸਿਆਸੀ
ਉਹ ਤਾਂ ਦੇਖੋ ਸਿਆਸੀ, ਹੁਣ ਜਦੋਂ ਮੁੱਖ ਮੰਤਰੀ, ਡੀਜੀਪੀ ਪ੍ਰੈਸ ਕਾਨਫਰੰਸ ਕਰ ਰਹੇ ਆ ਤੇ ਤੁਸੀਂ ਸਮਝ ਸਕਦੇ ਹੋ ਵੀ ਥੱਲੇ ਵਾਲੇ ਪੁਲਿਸ ਐਸਐਚਓ, ਡੀਐਸਪੀ ਕਿਸ ਲੈਵਲ ਦੇ ਉੱਤੇ ਆਪਣੀ ਮਰਜ਼ੀ ਨਹੀਂ ਕਰ ਸਕਦੇ। ਉਹ ਜਿਵੇਂ ਉੱਤੋਂ ਹਦਾਇਤਾਂ ਆਉਂਦੀਆਂ ਉਦਾਂ ਹੀ ਕਰਦੇ ਆ। ਅਦਾਲਤਾਂ ਵੀ ਕਈ ਵਾਰੀ, ਅਸੀਂ ਤਾਂ ਜਦੋਂ ਲਾਈ ਸੀ ਐਪਲੀਕੇਸ਼ਨ ਉਦੋਂ ਕਿਹਾ ਸੀ ਵੀ ਜੇ ਇਹਨਾਂ ਨੇ ਟੌਰਚਰ ਨਹੀਂ ਕੀਤਾ ਤੇ ਸਰਕਾਰੀ ਵਕੀਲ ਨੂੰ ਕਹਿਣਾ ਚਾਹੀਦਾ ਵੀ ਤਿੰਨਾਂ ਨਹੀਂ ਪੰਜਾਂ ਡਾਕਟਰਾਂ ਤੋਂ ਕਰਾਓ, ਅਸੀਂ ਕੀਤਾ ਨਹੀਂ। ਜਦੋਂ ਉਹਨਾਂ ਨੇ ਕੀਤਾ ਸੀ ਤਾਂ ਫਿਰ ਉਹਨਾਂ ਨੂੰ ਡਰ ਸੀ ਵੀ ਇੱਕ ਡਾਕਟਰ ਨੂੰ ਤਾਂ ਮੈਨੇਜ ਕਰਨਾ ਸੌਖਾ ਆ ਤੇ ਤਿੰਨਾਂ ਨੂੰ ਮੈਨੇਜ ਕਰਨਾ, ਕਿਉਂਕਿ ਬਾਘਾ ਪੁਰਾਣੇ ਹਸਪਤਾਲ ਤੋਂ ਕਰਾ ਲਿਆ ਸੀ ਲੋਕਲ। ਅਸੀਂ ਕਿਹਾ ਸੀ ਵੀ ਐਸਐਮਓ ਤੋਂ ਡਾਇਰੈਕਸ਼ਨ ਕਰਾ ਕੇ ਤਿੰਨ ਡਾਕਟਰਾਂ ਤੋਂ ਕਰਾਓ। ਉਹਨਾਂ ਨੇ ਅਪੋਜ਼ ਕੀਤਾ। ਅਪੋਜ਼ ਕਰਨ ਦੇ ਪਿੱਛੇ ਹੀ ਇਹ ਸੀਗਾ ਵੀ ਉਹਨਾਂ ਨੂੰ ਪਤਾ ਸੀ ਵੀ ਅਸੀਂ ਕੀਤਾ ਹੋਇਆ ਤੇ ਉਹਦਾ ਜਿਹੜਾ ਕੋਈ ਇੰਟੈਂਸਿਵ ਮੈਡੀਕਲ ਐਗਜ਼ਾਮੀਨੇਸ਼ਨ ਹੋਊਗਾ ਉਹਦੇ ਚ ਆ ਜਾਣਾ ਸੀ। ਪਰ ਹਾਈ ਕੋਰਟ ਨੇ ਵੀ ਉਹਦੇ ਉੱਤੇ ਕੋਈ ਐਕਸ਼ਨ ਨਹੀਂ ਲਿਆ ਤੇ ਅਜੇ ਤੱਕ ਵੀ ਪੈਂਡਿੰਗ ਰੱਖੀ ਹੋਈ ਆ ਉਹ ਪਟੀਸ਼ਨ।
ਮੰਝਪੁਰ ਜੀ, ਜਿਸ ਤਰ੍ਹਾਂ ਉਹ ਬ੍ਰਿਟੇਨ ਦੇ ਨਾਗਰਿਕ ਨੇ, ਬ੍ਰਿਟੇਨ ਦੇ 70 ਸਾਂਸਦਾਂ ਨੇ ਉਹਨਾਂ ਦੇ ਮਤਲਬ ਗ੍ਰਿਫਤਾਰੀ ਦੇ ਖਿਲਾਫ ਆਵਾਜ਼ ਚੁੱਕੀ। ਉਸ ਵੇਲੇ ਜਿਹੜੇ ਪ੍ਰਧਾਨ ਮੰਤਰੀ ਹੁੰਦੇ ਸੀਗੇ, ਉਹਨਾਂ ਨੇ ਵੀ ਆਵਾਜ਼ ਚੱਕੀ, ਪਰ ਕੀ ਸਰਕਾਰ ਨੇ, ਬ੍ਰਿਟਿਸ਼ ਸਰਕਾਰ ਨੇ ਆਪਣੇ ਲੈਵਲ ਤੇ ਉਹਨਾਂ ਦੀ ਰਿਹਾਈ ਦੇ ਲਈ ਇੰਡੀਆ ਗਵਰਨਮੈਂਟ ਦੇ ਨਾਲ ਕੋਈ ਜਿਹੜਾ ਵਾਰਤਾਲਾਪ ਹੈ ਜਾਂ ਕਮਿਊਨੀਕੇਸ਼ਨ ਹੈ ਉਹ ਕੀਤਾ?
ਨਹੀਂ, ਇਹਦੇ ਬਾਰੇ ਮੈਂ ਤਾਂ ਕੋਈ ਕਮੈਂਟ ਨਹੀਂ ਕਰ ਸਕਦਾ। ਅਦਾਲਤਾਂ ਦੇ ਵਿੱਚ ਤਾਂ ਕੋਈ ਐਸੀ ਗੱਲ ਨਹੀਂ ਆਈ ਵੀ ਕੋਈ ਸਰਕਾਰ ਦੀ ਕੋਈ ਗੱਲ ਚੱਲਦੀ ਆ। ਉਹ ਡਿਪਲੋਮੈਟਿਕ ਜਾਂ ਪੋਲੀਟੀਕਲ ਲੈਵਲ ਦੇ ਉੱਤੇ ਹੁੰਦੀਆਂ ਰਹਿੰਦੀਆਂ। ਉੱਥੇ ਤਿੰਨ ਚਾਰ ਪ੍ਰਧਾਨ ਮੰਤਰੀ ਬਦਲ ਗਏ, ਉੱਥੇ ਏਜੰਡਾ ਜ਼ਰੂਰ ਕਹਿ ਦਿੰਦੇ ਆ ਵੀ ਮੀਟਿੰਗਸ ਦਾ ਜਿਹੜੀਆਂ ਹੋਮ ਸੈਕਟਰੀ ਲੈਵਲ ਦੀਆਂ ਜਾਂ ਯਾਨੀ ਕਿ ਐਕਸਟਰਨਲ ਮਿਨਿਸਟਰੀ ਦੀਆਂ ਹੁੰਦੀਆਂ ਜਾਂ ਪ੍ਰਧਾਨ ਮੰਤਰੀ ਦੀਆਂ ਈਵਨ ਜਿਹੜੀਆਂ ਮੀਟਿੰਗਾਂ ਹੁੰਦੀਆਂ, ਉਹ ਕਹਿ ਦਿੰਦੇ ਏਜੰਡਾ ਆ, ਪਰ ਕੋਈ ਉੱਥੋਂ ਸਾਨੂੰ ਲੱਗਿਆ ਨਹੀਂ। ਉਹ ਵੀ ਜਿਹੜੇ ਐਮਬੈਸੀ ਵਾਲੇ ਵੀ ਆਉਂਦੇ ਆ, ਉਹ ਅਦਾਲਤ ਦੀ ਕਾਰਵਾਈ ਦੇਖ ਕੇ ਚਲੇ ਜਾਂਦੇ ਆ ਜਾਂ ਉਹਨੂੰ ਮੁਲਾਕਾਤ ਕਰ ਲੈਂਦੇ ਆ। ਸੋ ਸਰਕਾਰ ਨੇ ਉੱਥੋਂ ਦੀ ਸੁਹਿਰਦਤਾ ਦਿਖਾਈ ਨਹੀਂ ਓਨੀ ਜਿੰਨੀ ਦਿਖਾਉਣੀ ਚਾਹੀਦੀ ਸੀ, ਕਿਉਂਕਿ ਯੂਐਨ ਦੇ ਵਿੱਚ ਵੀ ਜਿਹੜਾ ਇੱਕ ਟੌਰਚਰ ਦਾ ਹੈਗਾ, ਉੱਥੇ ਰਿਪਰੀਵ ਵਾਲਿਆਂ ਨੇ ਉੱਥੇ ਰਿਪੋਰਟ ਲਿਆਂਦੀ ਆ ਵੀ ਆਰਬਿਟਰੀ ਡਿਟੇਨ ਆ।
ਤੇ ਉਹਦੇ ਉੱਤੇ ਟੌਰਚਰ ਹੋਇਆ, ਸੋ ਉਹਦੇ ਉੱਤੇ ਵੀ ਕੋਈ ਐਕਸ਼ਨ ਨਹੀਂ ਲਿਆ ਗਿਆ, ਸਗੋਂ ਉਹ ਲਮਕਾਇਆ ਹੀ ਗਿਆ ਕੇਸਾਂ ਨੂੰ। ਇਹ ਕੇਸ ਵੀ ਜਿਹੜਾ ਮੋਗੇ ਵਾਲਾ ਬਰੀ ਵੀ ਹੋਇਆ, ਇਹ ਵੀ ਅਸੀਂ ਕੋ-ਅਕਿਊਜ਼ਡ ਹਰਦੀਪ ਸਿੰਘ ਸ਼ੇਰਾ ਵੱਲੋਂ ਤਿੰਨ ਵਾਰ ਹਾਈ ਕੋਰਟ ਦੇ ਵਿੱਚ ਡਾਇਰੈਕਸ਼ਨਾਂ ਕਰਾਈਆਂ ਤੇ ਇਹ ਕੇਸ ਡਿਸਪੋਜ਼ਲ ਹੋਇਆ, ਨਹੀਂ ਤੇ ਇਹ ਵੀ 2-4 ਸਾਲ ਅਜੇ ਹੋਰ ਚੱਲਣਾ ਸੀਗਾ ਤੇ ਸਾਨੂੰ ਆਪਣੀ ਜਿਹੜੀ ਆ ਜੱਗੀ ਜੌਹਲ ਦੀ ਜਾਂ ਬਾਕੀਆਂ ਦੀ ਬੇਗੁਨਾਹੀ ਲਈ ਹੋਰ ਵੀ ਸਮਾਂ ਲੱਗਣਾ ਸੀਗਾ। ਸੋ ਇਹ ਕੇਸ ਬਰੀ ਹੋਣ ਦੇ ਨਾਲ ਜਿਹੜੇ ਦਿੱਲੀ ਕੇਸ ਆ, ਉਹਨਾਂ ਤੇ ਗੁੱਡ ਇਫੈਕਟ ਪਊਗਾ। ਚਾਹੀਦਾ ਤਾਂ ਇਹ ਆ ਸਰਕਾਰ ਲੈਵਲ ਦੇ ਉੱਤੇ ਵੀ ਕਿਉਂਕਿ ਜਿਹੜੇ ਜਿਹੜੇ ਉਹਦੇ ਖਿਲਾਫ ਸਪੈਸੀਫਿਕ ਐਲੀਗੇਸ਼ਨ ਸੀ ਫੰਡਿੰਗ ਦੇ, ਬੇਸ ਕੇਸ ਦੇ ਹੀ ਟੁੱਟ ਚੁੱਕੇ ਆ ਤੇ ਉਹਦੀ ਕਾਪੀ ਪੇਸਟ ਕਰਕੇ ਤੁਸੀਂ ਅੱਠਾਂ ਕੇਸਾਂ ਦੇ ਵਿੱਚ ਲਾਈਆਂ ਹੋਈਆਂ, ਸੋ ਉਹ ਵੀ ਕਿਵੇਂ ਸਸਟੇਨ ਕਰਨਗੇ? ਸੋ ਪ੍ਰੋਸੀਕਿਊਸ਼ਨ ਨੂੰ ਜਿਹੜੀ ਆ ਉਹ ਐਨਆਈਏ ਨੂੰ ਪ੍ਰੋਸੀਕਿਊਸ਼ਨ ਵਿਡਰਾਨ ਕਰਕੇ ਜੱਗੀ ਜੌਹਲ ਨੂੰ ਡਿਸਚਾਰਜ ਕਰਾ ਕੇ ਉਹਦੇ ਘਰੇ ਭੇਜਣਾ ਚਾਹੀਦਾ।
ਮੈਂ ਥੋੜਾ ਜਿਹਾ ਪਰਸਨਲ ਸਵਾਲ ਜੱਗੀ ਜੌਹਲ ਦੀ ਜ਼ਿੰਦਗੀ ਬਾਰੇ ਪੁੱਛਣਾ ਚਾਹੁੰਦੀ ਹਾਂ, ਕਿਉਂਕਿ ਜਿਸ ਵੇਲੇ ਉਹਨਾਂ ਦੀ ਗ੍ਰਿਫਤਾਰੀ ਹੋਈ, ਮਹਿਜ਼ ਉਹਨਾਂ ਦੇ ਵਿਆਹ ਨੂੰ 15 ਦਿਨ ਹੋਏ ਸੀ। ਕਹਿੰਦੇ ਨੇ ਕਿ ਗੋਲਡਨ ਪੀਰੀਅਡ ਹੁੰਦਾ ਉਹ ਲਾਈਫ ਦਾ, ਹਨਾ? ਤੇ ਇਸ ਵੇਲੇ ਉਹ ਜੇਲ੍ਹ ਦੇ ਵਿੱਚ ਨੇ ਪਿਛਲੇ 7 ਸਾਲਾਂ ਤੋਂ, ਆਪਣੀ ਵਾਈਫ ਦੇ ਨਾਲ ਨਹੀਂ ਹੈਗੇ। ਉਹਨਾਂ ਦੇ ਪਰਿਵਾਰ, ਖਾਸ ਤੌਰ ਤੇ ਉਹਨਾਂ ਦੀ ਵਾਈਫ ਦੇ ਬਾਰੇ ਮੈਂ ਜਾਣਨਾ ਚਾਹਾਂਗੀ, ਉਹ ਕਿੰਨਾ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ?
ਉਹ ਵਾਈਫ ਉਹਨਾਂ ਦੀ ਇੱਥੇ ਰਹੇ ਸੀ ਪਹਿਲਾਂ, ਮਾਬੇ ਸੀ, ਮੁਲਾਕਾਤ ਜਾਂਦੇ ਹੁੰਦੇ ਸੀ। ਬਾਅਦ ਦੇ ਵਿੱਚ ਉਹ ਯੂਕੇ ਚਲੇ ਗਏ ਸੀ, ਆਪਣੇ ਇਨ-ਲਾਸ ਕੋਲ, ਸਕਾਟਲੈਂਡ ਦੇ ਵਿੱਚ ਹੀ ਆ ਉਹਨਾਂ ਦੀ ਵਾਈਫ ਤੇ ਉੱਥੇ ਹੀ ਰਹਿ ਰਹੇ ਆ ਉਹ। ਤੇ ਹੁਣ ਜੇ ਆਊਗਾ ਬਾਹਰ ਤੇ ਫਿਰ ਅੱਗੇ ਉਹ ਆਉਂਦੇ ਆ ਜਾਂ ਇਹਨੂੰ ਜਾਣ ਦੀ ਇਜਾਜ਼ਤ ਮਿਲਦੀ ਹੈ। ਉਹ ਉੱਥੇ ਹੀ ਆ। ਉਸ ਤੋਂ ਬਾਅਦ 2019 ਜਾਂ 20 ਦੇ ਵਿੱਚ ਮੈਨੂੰ ਲੱਗਦਾ ਚਲੇ ਗਏ ਸੀ ਉਹ ਉੱਥੇ, ਤੇ ਉੱਥੇ ਇਨ-ਲਾਜ਼ ਦੇ ਘਰੇ ਹੀ ਆਪਣੇ ਰਹਿ ਰਹੇ ਉੱਥੇ ਯੂਕੇ, ਸਕਾਟਲੈਂਡ ਦੇ ਵਿੱਚ।
ਫੈਮਿਲੀ ਨੇ ਕਿੰਨੀ ਕੁ ਜੱਦੋ-ਜਹਿਦ ਕੀਤੀ, ਕਿੰਨੀ ਕੁ ਕਾਨੂੰਨੀ ਅੜਚਨਾਂ ਤੁਹਾਡੇ ਸਾਹਮਣੇ ਵੀ ਆਈਆਂ, ਕਿਉਂਕਿ ਤੁਸੀਂ ਐਜ਼ ਅ ਵਕੀਲ ਉਹਨਾਂ ਦਾ ਕੇਸ ਲਗਾਤਾਰ 7 ਸਾਲਾਂ ਤੋਂ ਲੜ ਰਹੇ ਹੋ। ਗਵਾਹ ਕਿਵੇਂ ਇਕੱਠੇ ਕੀਤੇ, ਕਿਵੇਂ ਇਸ ਕੇਸ ਨੂੰ ਨੇਪਰੇ ਚੜਾਇਆ ਕਿ ਇਹ ਬਰੀ ਹੋਣ ਦੇ ਮੁਕਾਮ ਤੱਕ ਪਹੁੰਚਿਆ?
ਦੇਖੋ, ਇਹਦੇ 'ਚ ਜੱਗੀ ਜੌਹਲ ਦੇ ਖਿਲਾਫ ਤਾਂ ਸਪੈਸੀਫਿਕ 6-7 ਗਵਾਹ ਹੀ ਸੀਗੇ, ਪਰ ਟੋਟਲ 70-80 ਗਵਾਹ ਸੀਗੇ, ਜਿਸ ਚੋਂ 55 ਗਵਾਹ ਜਿਹੜੇ ਪ੍ਰੋਸੀਕਿਊਸ਼ਨ ਨੇ ਉਹ ਕਰਵਾਏ ਹੈਗੇ ਆ। ਸੋ ਉਹਨਾਂ ਜਿਹੜੇ ਗਵਾਹ ਵੀ ਜੱਗੀ ਜੌਹਲ ਦੇ ਖਿਲਾਫ 7-8 ਸੀਗੇ, ਉਹ ਵੀ ਕੋਈ ਸਪੋਰਟ ਨਹੀਂ ਕਰ ਸਕੇ ਪ੍ਰੋਸੀਕਿਊਸ਼ਨ ਸਟੋਰੀ ਨੂੰ। ਸਪੈਸੀਫਿਕ ਆਨਸਰ ਉਹਨਾਂ ਦੇ ਇਹੀ ਸੀਗੇ। ਇਹ ਇੱਕ ਦੋ ਦੋ ਤਿੰਨ ਪ੍ਰਾਈਵੇਟ ਗਵਾਹ ਵੀ ਸੀਗੇ, ਇੱਕ ਦੀ ਡੈਥ ਰਿਪੋਰਟ ਆ ਗਈ ਤੇ ਇੱਕ ਦੋ ਹੋਸਟਾਈਲ ਹੋ ਗਏ, ਇੱਕ ਖਿਲਾਫ ਵੀ ਦੇ ਗਿਆ ਗਵਾਹੀ, ਪਰ ਉਹਦੀ ਗਵਾਹੀ ਇਸ ਤਰ੍ਹਾਂ ਦੀ ਸੀਗੀ ਜਿਹੜੀ ਮੰਨਣ ਯੋਗ ਹੀ ਨਹੀਂ ਸੀਗੀ। ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਦਾ ਗਵਾਹ ਸੀਗਾ ਅੰਮ੍ਰਿਤਸਰ ਦਾ ਕੋਈ, ਤੇ ਉਹਦਾ ਕਹਿਣਾ ਸੀ ਵੀ ਜੱਗੀ ਜੌਹਲ ਮੇਰੇ ਕੋਲ ਆਇਆ ਸੁਲਤਾਨਵਿੰਡ ਛੱਪੜ ਸੁੱਕੇ ਦੇ ਖੱਡੇ ਮੈਂ ਖੜਾ ਸੀ ਤੇ ਉਹ ਆ ਕੇ ਕਹਿੰਦਾ ਵੀ ਅਸੀਂ ਅੱਤਵਾਦ ਫੈਲਾਉਣਾ ਤੇ ਸਾਡੀ ਮਦਦ ਕਰੋ। ਸੋ ਉਸ ਤਰ੍ਹਾਂ ਦਾ ਗਵਾਹ ਹਾਸੋਹੀਣਾ ਜਿਹੜਾ ਹੈਗਾ ਵੀ ਇੱਕ ਜਿਹੜਾ ਉਹ ਬ੍ਰਿਟਿਸ਼ ਬੋਰਨ ਆ, ਉਹ ਉਦਾਂ ਹੀ ਸਿੱਧਾ ਹੀ ਆਉਂਦਾ ਅੰਮ੍ਰਿਤਸਰ ਛੱਪੜ ਕੰਢੇ ਜਾ ਕੇ ਬੰਦੇ ਨੂੰ ਮੋਢੇ ਨੂੰ ਹੱਥ ਮਾਰ ਕੇ ਕਹਿੰਦਾ ਵੀ ਅਸੀਂ ਅੱਤਵਾਦ ਫੈਲਾਉਣਾ। ਸੋ ਪੁਲਿਸ ਦਾ ਸਟਾਕ ਵਿਟਨੈਸ ਸੀਗਾ, ਉਹਦੀ ਗਵਾਹੀ ਨੂੰ ਡਿਸਕਾਰਡ ਕੀਤਾ ਕੋਰਟ ਨੇ ਤੇ ਬਾਕੀ ਕੋਈ ਰਿਕਵਰੀ ਤਾਂ ਹੈ ਹੀ ਨਹੀਂ ਸੀ। ਤੇ
ਜਿਸ ਤਰ੍ਹਾਂ ਆਰਮਜ਼ ਐਕਟ ਔਰ UAPA ਲਗਾਏ ਗਏ, ਆਰਮਜ਼ ਐਕਟ ਦੀ ਧਾਰਾ ਤਾਂ ਹਥਿਆਰ ਦੇ ਲਈ ਲਗਾਈ ਜਾਂਦੀ
ਉਹ ਫਿਰ ਕੇਸ ਦੇ ਵਿੱਚ ਲੱਗੀ ਹੋਈ ਸੀ ਨਾ, ਉਹ ਬਾਕੀ ਬੰਦਿਆਂ ਦੇ ਉੱਤੇ ਸੀਗਾ ਜਿਨ੍ਹਾਂ ਨੂੰ 2-2 ਸਾਲ ਸਜ਼ਾ ਵੀ ਹੋਈ, ਹਰਦੀਪ ਸਿੰਘ, ਰਮਨਦੀਪ ਸਿੰਘ ਤੇ ਦਲਜੀਤ ਸਿੰਘ ਨੂੰ 2-2 ਸਾਲ ਆਰਮਜ਼ ਐਕਟ ਸਜ਼ਾ ਹੋਈ, ਬਾਕੀ ਸਾਰੇ ਸੈਕਸ਼ਨਾਂ 'ਚ ਉਹ ਵੀ ਬਰੀ ਹੋਏ ਆ। ਸੋ ਜਿਹਦੇ ਕੋਲ ਰਿਕਵਰੀ ਦਿਖਾਈ ਗਈ, ਉਹਨਾਂ ਨੂੰ ਸਜ਼ਾ ਗਈ। ਜੱਗੀ ਜੌਹਲ ਕੋਲ ਤਾਂ ਕਨਸਪੀਰੇਸੀ ਦਾ ਸੀਗਾ ਵੀ ਇਹ ਕਨਸਪੀਰੇਸੀ ਸੀ ਹਥਿਆਰਾਂ ਵਾਸਤੇ ਜਾਂ ਦੂਜੇ ਐਕਟ ਵਾਸਤੇ। ਸੋ ਕੋਈ ਵੀ ਲਿੰਕ ਨਹੀਂ ਬਣਿਆ, ਪ੍ਰੂਵ ਹੋ ਸਕਿਆ।
ਵੀ ਜਿਹੜਾ ਪ੍ਰੂਵ ਕਰੇ ਵੀ ਇਹ ਕਨਸਪੀਰੇਸੀ ਦਾ ਪਾਰਟ ਸੀਗਾ, ਫੰਡਿੰਗ ਦੇਣ ਦੇ ਵਿੱਚ ਕੋਈ ਹਿੱਸੇਦਾਰੀ ਸੀਗੀ ਜਾਂ ਕੋਈ ਹਥਿਆਰਾਂ ਦੇ ਵਿੱਚ ਹਿੱਸੇਦਾਰੀ ਸੀ। ਇਸੇ ਕਰਕੇ ਉਹ ਫਿਰ 120 ਵੀ ਪ੍ਰੂਵ ਨਹੀਂ ਹੋਈ ਤੇ UAPA ਵੀ ਪ੍ਰੂਵ ਨਹੀਂ ਹੋਈ।
ਇਸ ਕੇਸ ਦੇ ਵਿੱਚੋਂ ਬਰੀ ਹੋਣ ਤੋਂ ਬਾਅਦ, ਜਿਵੇਂ ਤੁਸੀਂ ਦੱਸਿਆ ਵੀ 8 ਕੇਸ ਪੈਂਡਿੰਗ ਨੇ, ਤੇ ਕੀ ਉਹਨਾਂ ਕੇਸਾਂ ਦੇ ਉੱਤੇ ਕੋਈ ਪੋਜ਼ਿਟਿਵ ਇੰਪੈਕਟ ਪਏਗਾ?
ਬਿਲਕੁਲ ਪੋਜ਼ਿਟਿਵ ਪਏਗਾ, ਕਿਉਂਕਿ NIA ਨੇ ਆਪਣੇ ਤੌਰ ਦੇ ਉੱਤੇ ਇਨਵੈਸਟੀਗੇਸ਼ਨ ਉਹਨਾਂ ਕੇਸਾਂ ਦੀ ਬਾਅਦ ਦੇ ਵਿੱਚ ਕੀਤੀ ਹੈ। ਪਹਿਲਾਂ ਪੰਜਾਬ ਪੁਲਿਸ ਨੇ ਹੀ ਨੋਮੀਨੇਟ ਕੀਤਾ ਇਹਨਾਂ ਸਾਰੇ ਨੌਜਵਾਨਾਂ ਨੂੰ ਜਿਹੜੇ ਇਸ ਕੇਸ ਦੇ ਵਿੱਚ, ਕਿਸੇ 'ਚ 5 ਆ, ਕਿਸੇ 'ਚ 8 ਆ, 11, 14, ਅਲੱਗ-ਅਲੱਗ ਅਕਿਊਜ਼ਡ ਦੀ ਉਹ ਅੱਠਾਂ ਕੇਸਾਂ ਦੇ ਵਿੱਚ ਹੈਗੇ ਆ। ਸੋ ਜੱਗੀ ਜੌਹਲ ਨੂੰ ਸਾਰਿਆਂ ਦੇ ਵਿੱਚ ਹੀ ਰੱਖਿਆ ਹੋਇਆ, ਹੋਰ ਵੀ ਕਈਆਂ ਨੂੰ ਸਾਰਿਆਂ 'ਚ ਰੱਖਿਆ, ਕਈਆਂ ਨੂੰ ਸਾਰਿਆਂ 'ਚ ਨਹੀਂ ਰੱਖਿਆ। ਸੋ ਬੇਸ ਕੇਸ ਤਾਂ ਇਹੀ ਸੀਗਾ ਜਿਹ 'ਚ ਅਰੈਸਟ ਵੀ ਦਿਖਾਈ ਗਈ ਬੰਦਿਆਂ ਦੀ, ਵੈਪਨ ਵੀ ਜਿਹੜੇ ਕਿਹਾ ਵੀ ਯੂਜ਼ ਹੋਏ ਉਹਨਾਂ ਮਰਡਰ 'ਚ, ਇਸ ਕੇਸ 'ਚ ਰਿਕਵਰ ਹੋਏ ਦਿਖਾਏ ਗਏ, ਮੋਟਰਸਾਈਕਲ ਜਾਂ ਫੰਡਿੰਗ ਦੀਆਂ ਵੈਸਟਰਨ ਯੂਨੀਅਨ ਦੀਆਂ ਰਸੀਦਾਂ ਰਸੂਦਾਂ, ਬੈਂਕ ਟ੍ਰਾਂਜੈਕਸ਼ਨਾਂ, ਡਿਜੀਟਲ ਡਾਟਾ, ਮੋਬਾਈਲ, ਲੈਪਟਾਪ ਵਗੈਰਾ ਸਾਰਾ ਕੁਝ ਇਸ ਕੇਸ ਦੇ ਵਿੱਚ। ਬੇਸ ਕੇਸ ਇਹ ਹੈ, ਜੜ ਕੇਸ ਇਹ ਆ ਤੇ ਇਹ ਜੜ ਵੱਢੀ ਗਈ। ਹੁਣ ਸਪੈਸੀਫਿਕ ਜੱਗੀ ਜੌਹਲ ਤੇ ਹੋਰਾਂ ਦੋਵਾਂ ਤਿੰਨਾਂ ਦੇ ਖਿਲਾਫ ਤਾਂ ਕੇਸ ਉੱਤੇ ਪ੍ਰੂਵ ਕਰਨੇ ਪ੍ਰੋਸੀਕਿਊਸ਼ਨ ਲਈ, NIA ਲਈ ਬਹੁਤ ਔਖੇ ਆ। ਜਿਹੜੇ ਦੋ ਹਰਦੀਪ ਸਿੰਘ ਤੇ ਰਮਨਦੀਪ ਸਿੰਘ, ਉਹਨਾਂ ਨੂੰ Arms Act ਦੇ ਵਿੱਚ ਸਜ਼ਾ ਹੋਈ ਆ, ਉਹ ਅਸੀਂ ਅਪੀਲ ਦੇ ਵਿੱਚ ਜਾਵਾਂਗੇ, ਕਿਉਂਕਿ ਉਹਨਾਂ ਦਾ ਜਿਹੜਾ ਕੇਸ ਪ੍ਰਾਪਰਟੀ ਆਰਮਜ਼ ਜਿਹੜੇ ਅਲੈਜਡ ਰਿਕਵਰੀ ਆ, ਉਹ ਕੋਰਟ 'ਚ ਪੇਸ਼ ਹੀ ਨਹੀਂ ਹੋਈ ਡਿਊਰਿੰਗ ਟ੍ਰਾਇਲ, ਤੇ ਉਸ ਪੁਆਇੰਟ ਦੇ ਉੱਤੇ ਹਾਈ ਕੋਰਟ ਦੇ ਵਿੱਚ ਅਸੀਂ ਅਪੀਲ ਦਾਖਲ ਕਰਾਂਗੇ। ਜੱਗੀ ਜੌਹਲ ਦਾ ਕਲੀਨ ਆ। ਸਪੈਸੀਫਿਕ ਜੱਗੀ ਜੌਹਲ ਨੂੰ ਜਿਹੜਾ ਉਹਦੇ 'ਚ ਬਹੁਤ ਜ਼ਿਆਦਾ ਫਾਇਦਾ ਹੋਊਗਾ ਅੱਠਾਂ ਕੇਸਾਂ ਦੇ ਵਿੱਚ, ਕਿਉਂਕਿ ਜੋ ਐਲੀਗੇਸ਼ਨ ਇੱਥੇ ਸੀ ਉਹੀ ਕਾਪੀ, ਜਿਹੜੀਆਂ ਡਿਸਕਲੋਜ਼ਰਸ ਕਨਫੈਸ਼ਨਸ ਹੈਗੀਆਂ, ਉਹ ਉਹਦੇ ਵਿੱਚ ਕਾਪੀ ਪੇਸਟ ਕਰਕੇ ਜਾਂ ਟਰਾਂਸਲੇਟ ਕਰਕੇ ਲਈਆਂ ਹੋਈਆਂ, ਸਪੈਸੀਫਿਕ ਨਵੀਂ ਗੱਲ ਉੱਤੇ 'ਚ ਹੈ ਨਹੀਂ ਕੋਈ।
ਅਸੀਂ ਜੱਗੀ ਜੌਹਲ ਦੀਆਂ ਤਸਵੀਰਾਂ ਬੜੀਆਂ ਵੇਖਦੇ ਹਾਂ, ਸਾਡੇ ਕੋਲ ਆਉਂਦੀਆਂ ਰਹਿੰਦੀਆਂ ਨੇ ਅਕਸਰ। ਇੱਕ ਸਿੰਪਲ ਜਿਹਾ ਨੌਜਵਾਨ ਗੱਭਰੂ, ਤੇ ਅੱਜ ਕੱਲ੍ਹ ਉਹ ਕੇਸਰੀ ਪਰਨੇ ਦੇ ਵਿੱਚ ਰਹਿੰਦੇ ਨੇ। ਤੁਹਾਡੀ ਤਾਂ ਮੁਲਾਕਾਤ ਉਹਨਾਂ ਨਾਲ ਹੁੰਦੀ ਹੋਏਗੀ। ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਰਹਿੰਦੇ ਨੇ, ਕਿਸ ਤਰ੍ਹਾਂ ਦਾ ਜੀਵਨ ਬਤੀਤ ਕਰਦੇ ਨੇ?
ਜੇਲ੍ਹ ਦੇ ਵਿੱਚ ਤਾਂ ਇਹੀ ਹੁੰਦਾ ਜੀ, ਜੇਲ੍ਹ ਤਾਂ ਪਿੰਜਰਾ ਪਿੰਜਰਾ ਹੀ ਹੁੰਦਾ, ਭਾਵੇਂ ਸੋਨੇ ਦਾ ਹੋਵੇ। ਉੱਥੇ ਵੀ ਇੱਕ ਸਪੈਸੀਫਿਕ ਟਾਈਮ ਹੁੰਦਾ ਖੁੱਲ੍ਹਣ ਦਾ, ਬੰਦ ਹੋਣ ਦਾ, ਖਾਣ ਦਾ, ਮਿਲਣ ਦਾ, ਮੁਲਾਕਾਤ ਦਾ। ਹੁਣ ਪੇਸ਼ੀ ਤਾਂ ਉਹਨਾਂ ਨੂੰ ਕਿਤੇ ਲੈ ਕੇ ਨਹੀਂ ਜਾਂਦੇ, ਜੇਲ੍ਹ ਦੇ ਵਿੱਚ ਹੀ ਆ, ਥਰੂ VC ਆ, ਥਰੂ VC ਹੋਈ ਮੇਰੀ ਮੁਲਾਕਾਤ ਵੀ ਥਰੂ VC ਹੋਈ ਹੁੰਦੀ ਆ। ਤੇ ਫੈਮਿਲੀ ਉਹਨਾਂ ਦੀ ਕੋਈ ਨਹੀਂ ਉੱਥੇ ਮਿਲਦਾ ਉਹਨਾਂ ਨੂੰ। ਹਾਂ, ਉਹਨਾਂ ਨੂੰ ਕਿਤੇ ਵਿੱਚ ਦੇ ਦਿੰਦੇ ਆ, ਕਈ ਵਾਰ ਨਹੀਂ ਦਿੰਦੇ। ਉਹਨਾਂ ਦੀ ਫੋਨ ਫੈਸਿਲਿਟੀ ਜਿਹੜੀ ਆ STD ਦੀ, ISDN ਦੀ ਉਹਨਾਂ ਨੂੰ ਮਿਲਦੀ ਆ ਫੈਮਿਲੀ ਨਾਲ ਗੱਲ ਕਰਨ ਵਾਸਤੇ ਹਫਤੇ ਜਾਂ 2 ਹਫਤੇ ਬਾਅਦ। ਅੰਬੈਸੀ ਵਾਲੇ ਮਿਲ ਲੈਂਦੇ ਆ। ਤੇ ਉੱਥੇ ਬਾਕੀ ਠੀਕ ਆ, ਬੰਦਾ ਪੜ੍ਹ ਸਕਦਾ ਆਪਣਾ, ਸੋਚ ਵਿਚਾਰ ਸਕਦਾ। ਤੇ ਇਹੀ ਆ, ਇਹ ਸਮਾਂ ਕੱਟਣ ਵਾਲੀ ਗੱਲ ਹੁੰਦੀ ਆ। ਜੇਲ੍ਹ ਦੇ ਵਿੱਚ ਤਾਂ ਕੋਈ ਇੱਦਾਂ ਤਾਂ ਹੈ ਨਹੀਂ ਵੀ ਪੰਜਾਬੀ ਕਹਿੰਦੇ ਭੂਆ ਦੇ ਪਿੰਡ ਤਾਂ ਬੈਠਾ ਨਹੀਂ ਹੈ, ਤਾਂ ਜੇਲ੍ਹ ਹੀ ਆ। ਇੱਕ ਮੈਂਟਲੀ ਹਰਾਸਮੈਂਟ ਤਾਂ ਕੰਟੀਨਿਊ ਰਹਿੰਦੀ ਆ, ਜਿਹਦਾ ਇਫੈਕਟ ਪੈਂਦਾ ਬੰਦੇ ਦੇ ਉੱਤੇ, ਇਸੇ ਕਰਕੇ ਉਹਨਾਂ ਨੇ ਜੇਲ੍ਹ ਬਣਾਈ ਹੁੰਦੀ ਆ। ਹਾਂ, ਬਾਕੀ ਆ ਵੀ ਕੁਝ ਸਹੂਲਤਾਂ ਜਿਹੜੀਆਂ ਹੁੰਦੀਆਂ ਉਹ ਹਰੇਕ ਨੂੰ ਜੋ ਮਿਲਦੀਆਂ ਕੈਦੀਆਂ ਨੂੰ, ਇਹ ਜਿਹੜੇ ਪ੍ਰਿਜ਼ਨਰ ਇਸ ਤਰ੍ਹਾਂ ਹੁੰਦੇ ਉਹਨਾਂ ਨੂੰ ਥੋੜ੍ਹੀਆਂ ਘੱਟ ਹੀ ਮਿਲਦੀਆਂ ਤੇ ਹਾਰਡ ਥੋੜ੍ਹਾ ਜ਼ਿਆਦਾ ਹੁੰਦਾ, ਬੰਦ ਜ਼ਿਆਦਾ ਚਿਰ ਰੱਖਦੇ ਆ। ਹਾਈ ਸਿਕਿਉਰਿਟੀ ਜ਼ੋਨ ਹੁੰਦਾ, 24 ਘੰਟੇ ਕੈਮਰਿਆਂ ਦੀ ਸਰਵੇਲੈਂਸ ਹੁੰਦੀ ਆ, ਸਪੈਸ਼ਲ ਸਿਕਿਉਰਿਟੀ ਫੋਰਸਿਸ ਲੱਗੀਆਂ ਹੁੰਦੀਆਂ ਅੰਦਰ।
ਮਤਲਬ ਉਹਨਾਂ ਨੂੰ ਆਮ ਕੈਦੀਆਂ ਤੋਂ ਅਲੱਗ ਰੱਖਿਆ ਜਾਂਦਾ ਹੈ?
ਆਮ ਹਾਈ ਸਿਕਿਉਰਿਟੀ ਜ਼ੋਨ ਦੇ ਵਿੱਚ ਜਿੰਨੇ ਵੀ ਹੁੰਦੇ, ਉਹ ਆਮ ਕੈਦੀਆਂ ਤੋਂ ਸਾਰੇ ਹੀ ਅਲੱਗ ਹੁੰਦੇ ਆ। ਉਹ ਕਿਸੇ ਜੇਲ੍ਹ ਦੇ ਵਿੱਚ ਦੋ ਵੀ ਹੋ ਸਕਦੇ, ਉਹ ਕਿਸੇ ਜੇਲ੍ਹ 'ਚ 20 ਵੀ ਹੋ ਸਕਦੇ ਆ। ਉਹਨਾਂ ਦਾ ਅਹਾਤਾ ਹੀ ਵੱਖਰਾ ਹੁੰਦਾ ਹਾਈ ਸਿਕਿਉਰਿਟੀ ਜ਼ੋਨ ਕਰਕੇ।
ਜਿਸ ਜੇਲ੍ਹ ਦੇ ਵਿੱਚ ਜਗਤਾਰ ਸਿੰਘ ਜੱਗੀ ਜੌਹਲ ਰਹਿ ਰਹੇ ਨੇ, ਉਸੇ ਜੇਲ੍ਹ ਦੇ ਵਿੱਚ ਜਗਤਾਰ ਸਿੰਘ ਹਵਾਰਾ ਵੀ ਰਹਿੰਦੇ ਨੇ?
ਹਾਂਜੀ, 15 ਨੰਬਰ ਜੇਲ੍ਹ।
ਇੱਕੋ ਬੈਰਕ 'ਚ ਰਹਿੰਦੇ ਨੇ?
ਨਹੀਂ ਨਹੀਂ, ਉਹ ਉੱਤੇ ਥੱਲੇ ਆ ਜੀ। ਉੱਥੇ ਫਸਟ ਫਲੋਰ ਤੇ ਗਰਾਊਂਡ ਫਲੋਰ ਦੇ ਵਿੱਚ ਆ। ਇੱਕੋ ਦੇ ਵਿੱਚ ਨਹੀਂ ਕਿਸੇ ਨੂੰ ਉਹ ਰੱਖਦੇ, ਅਲੱਗ-ਅਲੱਗ ਹੀ ਹੈ। ਜੇਲ੍ਹ ਸੇਮ ਆ, ਜੇਲ੍ਹ ਦੇ ਵਿੱਚ ਅੱਗੇ ਅਹਾਤੇ ਆ, ਅਹਾਤੇ ਦੇ ਹਾਈ ਸਿਕਿਉਰਿਟੀ ਜ਼ੋਨ ਦੇ ਵਿੱਚ ਉੱਤੇ ਥੱਲੇ ਕੋਈ ਹੁੰਦੇ ਆ, ਇਕੱਠੇ ਇੱਕ ਚੱਕੀ ਦੇ ਵਿੱਚ ਨਹੀਂ ਹੈਗੇ, ਉਹ ਅਲੱਗ-ਅਲੱਗ ਹੀ। ਹਾਂ, ਜੇਲ੍ਹ ਦੇ ਵਿੱਚ ਇੱਕ ਜੇ ਮੈਂ ਮੁਲਾਕਾਤ ਕਰਨ ਜਾਵਾਂ ਤੇ ਦੋਨਾਂ ਨਾਲ ਮੁਲਾਕਾਤ, ਭਾਈ ਹਵਾਰਾ ਨਾਲ ਵੀ ਕਰ ਲਈਦੀ ਹੈ, ਜੱਗੀ ਜੌਹਲ ਨਾਲ ਵੀ ਕਰ ਲਈਦੀ ਹੈ। ਫਿਰ ਇਕੱਠੇ ਆ ਜਾਂਦੇ ਮੁਲਾਕਾਤ ਕਰਨ ਵਾਸਤੇ, ਉਸ ਟਾਈਮ ਫਿਰ ਮਿਲ ਸਕਦੇ ਹੁੰਦੇ ਆਪਸ ਦੇ ਵਿੱਚ, ਅਦਰਵਾਈਜ਼ ਉੱਥੇ ਮਿਲਣਾ ਘੱਟ ਹੁੰਦਾ।
ਆਪਣੇ ਉੱਤੇ ਲੱਗੇ ਕੇਸਾਂ ਨੂੰ ਲੈ ਕੇ, ਜਿਸ ਤਰ੍ਹਾਂ 11 ਕੇਸ ਪਏ ਸੀਗੇ, 8 ਕੇਸ ਪੈਂਡਿੰਗ ਨੇ, 4 ਦੇ ਵਿੱਚੋਂ ਬਰੀ ਹੋ ਗਏ, ਜੱਗੀ ਜੌਹਲ ਕੀ ਸੋਚਦੇ ਨੇ? ਖਾਸ ਤੌਰ ਤੇ ਜਦੋਂ ਆਪਾਂ ਮੈਂਟਲ ਸਿਚੁਏਸ਼ਨ ਦੀ ਗੱਲ ਕਰਦੇ ਹਾਂ ਹਨਾ, ਤਾਂ ਉਹਨਾਂ ਦੀ ਸਿਚੁਏਸ਼ਨ ਕਿੱਦਾਂ ਦੀ ਆ? ਇੱਕ ਨਾਰਮਲ, ਮਤਲਬ ਕਹਿੰਦੇ ਨੇ ਕਿ ਬਿਲਕੁਲ ਜੋਸ਼ ਦੇ ਵਿੱਚ ਨੇ, ਮੈਂਟਲ ਸਿਚੁਏਸ਼ਨ ਉਹਨਾਂ ਦੀ ਠੀਕ ਹੈ ਜਾਂ ਕਿਤੇ ਡਾਵਾਂਡੋਲ ਹੋ ਜਾਂਦੇ ਨੇ?
ਇੱਕ ਪ੍ਰੈਸ਼ਰ ਤਾਂ ਹੁੰਦਾ ਹੀ ਹੈ ਜੀ ਉਹਦੇ 'ਚ। ਹੁਣ ਇਸ ਤਰ੍ਹਾਂ ਮੇਰੇ ਕੋਲ ਕੋਈ ਪੈਰਾਮੀਟਰ ਨਹੀਂ ਹੈਗਾ ਮੈਂ ਦੱਸ ਸਕਦਾ ਵੀ ਇੰਨੇ ਕੁ ਪਰਸੈਂਟ ਠੀਕ ਆ। ਜਿੱਦਾਂ ਹੁਣ ਇਹ ਕੇਸ ਬਰੀ ਹੋਇਆ, ਫਿਰ ਥੋੜਾ ਉਤਸ਼ਾਹ ਹੋ ਜਾਂਦਾ ਵੀ ਠੀਕ ਆ। ਜਦੋਂ ਪਹਿਲਾਂ ਬਰੀ ਹੋਏ, ਕੋਈ ਬੇਲ ਹੋਈ ਇੱਕ, ਵੀ ਇੱਕ ਹੋ ਗਈ, ਹੁਣ ਬਾਕੀ ਵੀ ਹੋ ਜਾਣੀ ਆ। ਉਹ ਪੰਜਾਬ ਹਰਿਆਣਾ ਹਾਈ ਕੋਰਟ ਨੇ ਦਿੱਤੀ ਸੀ, ਉਦੋਂ ਕਿਹਾ ਵੀ ਬਾਕੀ ਵੀ ਹੋ ਜਾਣਗੀਆਂ, ਬਾਕੀ ਦਿੱਲੀ ਹਾਈ ਕੋਰਟ ਨੇ ਡਿਸਮਿਸ ਕਰਤੀਆਂ। ਫਿਰ ਇੱਕ ਵਾਰ ਬੰਦਾ ਡਿਸਕਰੇਜ ਹੋ ਜਾਂਦਾ ਵੀ ਸ਼ਾਇਦ ਨਹੀਂ ਮਿਲਣੀ ਹੁਣ ਬੇਲ। ਹੁਣ ਇਹ ਬਰੀ ਹੋ ਗਿਆ, ਹੁਣ ਫਿਰ ਉਤਸ਼ਾਹ ਹੋ ਜਾਂਦਾ, ਫਿਰ ਯਾਨੀ ਕਿ ਉਹ ਸੁਪਰੀਮ ਕੋਰਟ ਚ ਪੈਂਡਿੰਗ ਆ, ਬੰਦਾ ਫਿਰ ਉਧਰ ਨੂੰ ਵੇਖਦਾ ਵੀ ਹੁਣ ਇੰਨਾ ਟਾਈਮ ਹੋ ਗਿਆ।
ਮਤਲਬ ਟਾਈਮ
ਸੋ ਅਪਸ ਐਂਡ ਡਾਊਨਸ ਤਾਂ ਆਉਂਦੇ ਹੀ ਰਹਿੰਦੇ ਆ। ਹਮੇਸ਼ਾ ਹੀ ਬੰਦਾ ਨਹੀਂ ਕਹਿ ਸਕਦੇ ਵੀ ਅਪ ਹੀ ਰਹਿੰਦਾ ਜਾਂ ਹਮੇਸ਼ਾ ਹੀ ਡਾਊਨ ਹੀ ਰਹਿੰਦਾ, ਫਿਰ ਸਮਾਂ ਨਹੀਂ ਕੱਟਿਆ ਜਾਂਦਾ ਜੇ ਬੰਦਾ ਇਦਾਂ ਹੀ ਰਵੇ। ਸੋ ਭਾਣਾ ਹੀ ਆ, ਭਾਣਾ ਮੰਨਣ ਵਾਲਾ ਬੰਦਾ ਜਿਹੜਾ ਸਮਾਂ ਕਰ ਜਾਂਦਾ। ਉੱਥੇ ਹੁਣ ਜਿੱਦਾਂ ਭਾਈ ਹਵਾਰਾ ਵੀ ਹੈਗਾ, ਉਹਨਾਂ ਨੂੰ ਲੰਮਾ ਸਮਾਂ ਹੋ ਗਿਆ, ਦੇਖ ਕੇ ਫਿਰ ਇੱਕ ਉਤਸ਼ਾਹ ਹੁੰਦਾ ਵੀ ਇਹ ਵੀ ਬੈਠੇ ਹੀ ਆ, ਕੋਈ ਗੱਲ ਨਹੀਂ। ਉਹਦੇ 'ਚ ਫਿਰ ਆ ਹੀ ਜਾਂਦਾ ਵੀ ਸਿੱਖਾਂ ਨਾਲ ਜਿਹੜਾ ਬੇਇਨਸਾਫੀ ਹੈਗੀ ਆ, ਤੁਰੰਤ ਨਿਆਂ ਨਹੀਂ ਹੈਗਾ। ਹੁਣ ਜੇ 7 ਸਾਲ ਬਾਅਦ ਬਰੀ ਹੋਇਆ, ਉਹਦੇ ਦੇਣ ਕੌਣ ਦਊਗਾ? ਕਿ ਕੈਪਟਨ ਅਮਰਿੰਦਰ ਸਿੰਘ, ਉਦੋਂ ਵੱਡੇ ਵੱਡੇ ਦਾਅਵੇ ਕਰਨ ਵਾਲੇ ਡੀਜੀਪੀ, ਉਹ ਕੋਈ ਇਹਦੇ ਬਾਰੇ ਜਵਾਬਦਾਰੀ ਕਰਨਗੇ ਵੀ ਅਸੀਂ ਕਿਹੜੇ ਬੇਸ ਦੇ ਉੱਤੇ ਕਹੀ ਸੀ ਇਹ ਗੱਲ ਵੀ ਸਾਡੇ ਕੋਲ ਬਹੁਤ ਸਬੂਤ ਹੈਗੇ, ਜੱਗੀ ਜੌਹਲ ਹੁਣ ਨਹੀਂ ਛੁੱਟਦਾ ਜੇਲ੍ਹ ਚੋਂ? ਹੁਣ ਛੁੱਟ ਗਿਆ, ਹੁਣ ਦੱਸੋ ਤੁਹਾਡੀ ਕੀ ਜਵਾਬਦਾਰੀ? ਤੁਹਾਡੀ ਮੋਰਲ ਨਹੀਂ ਬਣਦੀ ਵੀ ਤੁਸੀਂ ਮੀਡੀਆ 'ਚ ਆ ਕੇ ਇਹ ਗੱਲ ਅਸੈਪਟ ਕਰੋ ਵੀ ਅਸੀਂ ਝੂਠਾ ਫਸਾਇਆ ਸੀ, ਜਾਂ ਤੁਸੀਂ ਆਪਣੀਆਂ ਏਜੰਸੀਆਂ ਦੀਆਂ ਨਲਾਇਕੀ ਮੰਨੋ ਕਿ ਉਹ ਪ੍ਰੂਵ ਨਹੀਂ ਕਰ ਸਕੇ, ਜਾਂ ਤੁਹਾਡੇ ਕੋਲ ਕਿਹੜਾ ਸਬੂਤ ਸੀ ਇਹ ਡਿਸਕਲੋਜ਼ ਕਰੋ। ਸੋ ਪੋਲੀਟੀਕਲ ਹਿੱਤਾਂ ਨੂੰ ਤੇ ਪੁਲਿਸ ਨੇ ਆਪਣੇ ਹਿੱਤਾਂ ਨੂੰ ਦੇਖਦੇ ਹੋਏ ਕੇਸ ਪਾਇਆ ਸੀ। ਜਿਵੇਂ ਇਹ ਕੇਸ ਡਿੱਗਿਆ ਤੇ ਬਾਕੀ ਕੇਸ ਵੀ ਇਦਾਂ ਹੀ ਡਿੱਗਣਗੇ। ਹਾਂ, ਉਹਨਾਂ ਦਾ ਸਮਾਂ ਕਿੰਨਾ ਲੱਗੂਗਾ ਇਹਦੇ ਬਾਰੇ ਨਹੀਂ ਕਹਿ ਸਕਦੇ। ਇੱਥੇ ਤੁਹਾਨੂੰ ਪਤਾ ਹੀ ਸਨੇਲ ਟ੍ਰਾਇਲ ਚੱਲਦੇ ਆ, ਲੋਕੀ 20-20 ਸਾਲ ਵੀ ਰਹਿ ਕੇ, 30 ਸਾਲ ਬਾਅਦ ਇੱਕ ਜੰਮੂ ਕਸ਼ਮੀਰ ਦਾ ਨੌਜਵਾਨ ਗਿਆ ਸੀ, ਸਿਰਫ ਆਪਣੇ ਮਾਂ ਪਿਓ ਦੀ ਕਬਰ ਤੇ ਹੀ ਜਾ ਸਕਿਆ ਉਹ। ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜੇ ਇਹ ਕੇਸ ਝੂਠਾ ਸਾਬਤ ਹੋਇਆ, ਕੈਪਟਨ ਨੇ ਇਹਦੀ ਜ਼ਿੰਮੇਵਾਰੀ ਲਈ ਸੀ, ਇਹਦਾ ਕੰਪਨਸੇਸ਼ਨ ਕੈਪਟਨ, ਡੀਜੀਪੀ ਇੰਟੈਲੀਜੈਂਸ ਨੂੰ ਆਪ ਕਰਨਾ ਚਾਹੀਦਾ। ਉਹਨਾਂ ਨੂੰ ਕਨਫੈਸ ਕਰਨਾ ਚਾਹੀਦਾ ਵੀ ਅਸੀਂ ਝੂਠਾ ਫਸਾਇਆ ਸੀ। ਨਹੀਂ ਤੇ ਫਿਰ ਇਦਾਂ ਹਜ਼ਾਰਾਂ ਨੌਜਵਾਨਾਂ ਤੇ ਇਹਨਾਂ ਨੇ ਝੂਠੇ ਕੇਸ ਪਾਏ ਆ, ਅਸੀਂ ਇਹੀ ਕਹਿੰਦੇ ਵੀ ਜੱਗੀ ਜੌਹਲ ਜਿਉਂਦਾ ਤਾਂ ਹੈ, ਇਹਨਾਂ ਨੇ ਤਾਂ ਕਈ ਮਾਰ ਕੇ ਵੀ ਉਹਨਾਂ ਦਾ ਨਹੀਂ ਹਿਸਾਬ ਕਿਤਾਬ ਕਿਸੇ ਖਾਤੇ ਪਾਇਆ।
ਬਿਲਕੁਲ, ਅਸੀਂ 80 ਤੇ 90 ਦੇ ਦਹਾਕੇ ਦੀ ਗੱਲ ਕਰੀਏ ਤਾਂ ਉਹਨੂੰ ਅਸੀਂ ਕਾਲਾ ਦੌਰ ਕਹਿੰਦੇ ਹਾਂ। ਖਾਸ ਤੌਰ ਤੇ ਉਸ ਦੌਰ ਦੇ ਵਿੱਚ ਕਈ ਨੌਜਵਾਨਾਂ ਤੇ ਝੂਠੇ ਪਰਚੇ ਪਾਏ ਗਏ, ਫੇਕ ਐਨਕਾਊਂਟਰ ਕੀਤੇ ਗਏ। ਪਰ ਜੱਗੀ ਜੌਹਲ ਦੀ ਜੋ ਸਿਚੁਏਸ਼ਨ ਹੈ, ਜੱਗੀ ਜੌਹਲ ਤੇ ਜਿਸ ਤਰ੍ਹਾਂ ਕੇਸ ਪਾਏ ਗਏ, ਉਹਨੂੰ ਵੇਖ ਕੇ ਇਹ ਲੱਗਦਾ ਹੈ ਕਿ ਅੱਜ ਵੀ ਪੰਜਾਬ ਦੇ ਜਿਹੜੇ ਨੌਜਵਾਨ, ਸਿੱਖ ਨੌਜਵਾਨ ਨੇ, ਉਹਨਾਂ ਦੇ ਉੱਤੇ ਝੂਠੇ ਪਰਚੇ ਜਾਂ ਝੂਠੇ ਕੇਸ ਪਾਏ
ਨਹੀਂ, ਉਹ ਤਾਂ ਹੈ ਹੀ ਹੋ ਜੀ, UAPA ਦੇ ਵਿੱਚ ਇਸ ਤਰ੍ਹਾਂ ਹੀ ਆ। ਤੁਸੀਂ ਹੁਣ ਵੀ ਦੇਖੋ, ਹੁਣ ਝੂਠੇ ਮੁਕਾਬਲੇ ਤਾਂ ਹੁਣ ਵੀ ਬਣਦੇ ਆ। ਜੋ ਅੱਜ ਤੋਂ 20 25 ਸਾਲ ਪਹਿਲਾਂ ਕਿਹਾ ਜਾਂਦਾ ਸੀ ਵੀ ਰਿਕਵਰੀ ਕਰਾਉਣ ਗਏ ਤੇ ਨੌਜਵਾਨ ਨੇ, ਇੱਕ ਬੰਦਾ ਤੁਸੀਂ ਕੁੱਟ ਕੇ ਝੰਬਿਆ ਹੋਇਆ, ਉਹਨੂੰ ਹੱਥਕੜੀਆਂ ਜਕੜਿਆ ਹੋਇਆ, ਉਹਨੂੰ ਰਿਕਵਰੀ ਕਰਾਉਣ ਦੇ ਬਹਾਨੇ ਕਹਿੰਦੇ ਵੀ ਉਹ ਰਿਕਵਰੀ ਕਰਕੇ ਵੈਪਨ ਕੌਕ ਕਰਕੇ ਸਾਡੇ ਤੇ ਗੋਲੀਆਂ ਚਲਾ ਰਿਹਾ। ਉਹ ਮੰਨਣ ਯੋਗ ਹੀ ਨਹੀਂ ਹੈਗਾ। ਅਦਾਲਤਾਂ ਨੂੰ ਵੀ ਪਤਾ, ਪੁਲਿਸ ਨੂੰ ਪਤਾ, ਪੋਲੀਟੀਕਲ ਲੋਕਾਂ ਨੂੰ ਵੀ ਪਤਾ, ਪਰ ਕੋਈ ਉਸ ਗੱਲ ਨੂੰ ਉਹਦੇ ਖਿਲਾਫ ਬੋਲਣ ਦੀ ਲੋੜ ਨਹੀਂ ਸਮਝਦਾ, ਕਿਉਂਕਿ ਉਹ ਸਿਆਸੀ ਤੇ ਪੁਲਿਸ ਦੀ ਲੋੜ ਆ। ਜਦੋਂ ਵੀ ਇਹ ਗੱਲ ਉੱਠਦੀ ਪੰਜਾਬ ਦੇ ਕੋਈ ਹੱਕਾਂ ਦੀ ਜਾਂ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਫੈਲੇ ਨਸ਼ੇ ਨੂੰ, ਜਿਹੜਾ ਕਿ ਸਟੇਟ ਦੀ ਪਾਲਿਸੀ ਤਹਿਤ ਹੀ ਫੈਲਾਇਆ ਜਾਂਦਾ, ਤੇ ਉਹਦੀ ਜੇ ਕੋਈ ਐਕਸਪੋਜ਼ ਹੁੰਦਾ ਤਾਂ ਫਿਰ ਇਹੋ ਜਿਹੀਆਂ ਕਹਾਣੀਆਂ ਜਿਹੜੀਆਂ ਘੜ ਕੇ ਵੀ ਕਰਨ ਗਏ ਸੀ ਕਿੰਨੇ ਨੌਜਵਾਨ। ਹੁਣ ਯੂਪੀ 'ਚ ਖੜ ਕੇ ਤਿੰਨ ਨੌਜਵਾਨ ਜਿਹੜੇ ਆ, ਸਾਫ਼ ਦਿਸਦਾ ਵੀ ਝੂਠਾ ਪੁਲਿਸ ਮੁਕਾਬਲਾ ਹੈਗਾ। ਸੋ ਉਹ 'ਤੇ ਕੋਈ ਵੀ ਅਦਾਲਤਾਂ ਸੂਓ ਮੋਟੋ ਨਹੀਂ ਲੈਂਦੀਆਂ। ਇੱਕ ਕੋਈ ਗਾਂ ਮਰ ਜਾਂਦੀ, ਉਹ 'ਤੇ ਸੂਓ ਮੋਟੋ ਨੋਟਿਸ ਲਿਆ ਜਾਂਦਾ। ਕਿਸੇ ਸਿੱਖ ਨੌਜਵਾਨ ਨੂੰ ਮਾਰਤਾ ਜਾਂਦਾ ਤੇ ਉਹਦੇ ਤੇ ਦੇਸ਼ ਦੀਆਂ ਅਦਾਲਤਾਂ ਸੂਓ ਮੋਟੋ ਨੋਟਿਸ ਨਹੀਂ ਲੈਂਦੀਆਂ।
ਜੇ ਬ੍ਰਿਟੇਨ ਸਰਕਾਰ ਨੇ ਸੰਜੀਦਗੀ ਦਿਖਾਈ ਹੁੰਦੀ ਜੱਗੀ ਜੌਹਲ ਨੂੰ ਲੈ ਕੇ, ਤਾਂ ਤੁਹਾਨੂੰ ਲੱਗਦਾ ਹੈ ਕਿ ਰਿਹਾਈ ਉਹਨਾਂ ਦੀ ਹੁਣ ਤੱਕ ਹੋਈ ਹੁੰਦੀ?
ਬਿਲਕੁਲ, ਜੇ ਉਹਨਾਂ ਨੇ ਕਿਹਾ ਹੁੰਦਾ ਵੀ ਤੁਸੀਂ ਟੌਰਚਰ ਕੀਤਾ ਸਾਡਾ ਬੰਦਾ, ਤੇ ਇੰਡੀਪੈਂਡੈਂਟ ਕੋਈ ਕੀਤੀ ਹੁੰਦੀ, ਉਹਨਾਂ ਦੀ ਪੈਰਵਾਈ ਢਿੱਲ ਕਰਕੇ ਹੀ ਇਹਨਾਂ ਨੇ ਗਾਂਹ ਤੋਂ ਨਵੇਂ ਤੋਂ ਨਵਾਂ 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 ਕੇਸ ਪਾਇਆ ਤੇ ਹੁਣ ਜਿਹੜਾ ਉਸੇ ਤਰ੍ਹਾਂ ਕੇਸ ਡਿੱਗ ਰਹੇ ਆ, ਤਿੰਨ ਕੇਸ ਡਿੱਗ ਰਹੇ ਆ, ਬਾਕੀ ਅੱਠ ਕੇਸ ਵੀ ਡਿੱਗਣਗੇ ਜੋ ਨਹੀਂ ਕਰਨਗੇ ਇੱਕ ਪੋਲੀਟੀਕਲੀ ਡਿਪਲੋਮੈਟਿਕ ਪੈਰਵਾਈ। ਤੇ ਅਦਾਲਤਾਂ ਦੇ ਵਿੱਚ ਤਾਂ ਇਨਸਾਫ ਦੀ ਅਜੇ ਰਹਿੰਦੀ ਹੋਈ ਹੈ ਨਾ, ਅਜੇ ਚੱਲਦਾ ਹੀ ਆ। ਹੁਣ ਇਹ ਵੀ ਅਦਾਲਤ ਨੇ ਕੀਤਾ ਨਾ, ਪਰ ਇੱਥੇ ਅਦਾਲਤਾਂ ਦਾ ਥੋੜਾ ਸਲੋ ਹੋਣ ਕਰਕੇ ਮਨ ਦੇ ਵਿੱਚ ਆ ਜਾਂਦਾ, ਪਰ ਫਿਰ ਉਹ ਹੋ ਜਾਂਦਾ ਵੀ ਦੇਰ ਆਏ ਦੇਰ ਆਏ, ਅੰਧੇਰ ਨਹੀਂ ਹੈਗਾ। ਪਰ ਅੰਧੇਰ ਇੰਨਾ ਵੀ ਨਾ ਹੋਵੇ ਵੀ ਬੰਦੇ ਦੀ ਜ਼ਿੰਦਗੀ ਅੰਧੇਰ ਹੋ ਜਾਵੇ।
ਚਲੀ ਜਾਏ। ਬਿਲਕੁਲ, ਜਿਸ ਤਰ੍ਹਾਂ ਤੁਸੀਂ ਕੈਪਟਨ ਅਮਰਿੰਦਰ ਸਿੰਘ ਦਾ ਜ਼ਿਕਰ ਕੀਤਾ, ਦਿਨਕਰ ਗੁਪਤਾ ਦਾ ਜ਼ਿਕਰ ਕੀਤਾ, ਸਾਬਕਾ ਡੀਜੀਪੀ, ਕੰਪਨਸੇਸ਼ਨ ਦੀ ਗੱਲ ਕੀਤੀ। ਜਿਸ ਤਰ੍ਹਾਂ ਹੁਣ ਜੱਗੀ ਜੌਹਲ ਨਿਰਦੋਸ਼ ਸਾਬਿਤ ਹੋਏ ਨੇ, ਬਰੀ ਹੋ ਗਏ ਨੇ, ਕੀ ਕਾਨੂੰਨ ਦੇ ਵਿੱਚ ਐਦਾਂ ਦਾ ਕੋਈ ਪ੍ਰਾਵਧਾਨ ਹੈ ਕਿ ਜਦੋਂ ਕਿਸੇ ਨੂੰ ਝੂਠਾ ਫਸਾਇਆ ਜਾਂਦਾ ਹੈ ਤਾਂ ਉਸ ਬੰਦੇ ਨੂੰ ਕੰਪਨਸੇਟ ਵੀ ਕੀਤਾ ਜਾਵੇ?
ਉਹ ਕਲੇਮ ਕਰ ਸਕਦਾ ਹੁੰਦਾ ਬੰਦਾ, ਪਰ ਉਹ ਆ ਵੀ ਅਜੇ ਤੱਕ ਹੋਰ ਕੇਸ ਵੀ ਜਦੋਂ ਸਾਰਾ ਹੋ ਜਾਊਗਾ ਉਦੋਂ ਕੀਤਾ ਜਾ ਸਕਦਾ ਵੀ ਹਾਂ ਇਹ ਕਰੇ। ਪਰ ਉਹਦੇ 'ਚ ਹੁਣ ਤੁਸੀਂ ਕੈਪਟਨ ਤੋਂ ਨਹੀਂ ਨਾ ਮੰਗ ਸਕਦੇ, ਨਾ ਤੁਸੀਂ ਦਿਨਕਰ ਗੁਪਤੇ ਕੋ ਮੰਗ ਸਕਦੇ, ਨਾ ਸੁਰੇਸ਼ ਅਰੋੜੇ ਤੋਂ। ਤੁਸੀਂ ਕਲੇਮ ਮੰਗ ਸਕਦੇ ਜਿਹੜਾ ਆਈਓ ਆ, ਇਨਵੈਸਟੀਗੇਸ਼ਨ ਅਫਸਰ ਜਿਹੜਾ ਡੀਐਸਪੀ। ਤੇ ਮੰਨ ਲਓ ਉਹਦੇ ਤੇ ਅਸੀਂ ਪਾ ਵੀ ਦਿੰਦੇ ਆ, ਜਦੋਂ ਨੂੰ ਹੋਣਾ ਉਹਨੂੰ ਸਮਨਿੰਗ ਹੋਣੀ ਆ, ਉਦੋਂ ਉਹਨੇ ਰਿਟਾਇਰ ਹੋ ਜਾਣਾ। ਉਹਨੇ ਕਹਿਣਾ, ਦੇਖੋ ਜੀ, ਮੈਂ ਤਾਂ ਤੁਹਾਡੇ ਖਿਲਾਫ ਕੁਝ ਕਿਹਾ ਹੀ ਨਹੀਂ, ਮੈਂ ਗਵਾਹੀ ਦਿੱਤੀ ਤਾਂ ਤੁਹਾਡਾ ਕੇਸ ਬਰੀ ਹੋਇਆ, ਤੁਸੀਂ ਮੈਨੂੰ ਕਿਉਂ ਕਰਦੇ ਹੋ? ਸੋ ਉਹ ਕੰਪਨਸੇਸ਼ਨ ਵਾਲਾ ਤਾਂ ਐਟ that stage ਹੀ ਹੋਣਾ ਚਾਹੀਦਾ ਕਾਨੂੰਨ ਦੇ ਮੁਤਾਬਕ, ਜਦੋਂ ਬਰੀ ਕੀਤਾ ਉਸੇ ਵੇਲੇ ਹੀ ਹੋਵੇ।
ਤੇ ਉਹ ਇੱਕ ਬਹੁਤ ਲੰਬਾ ਪ੍ਰੋਸੈਸ ਆ, ਬਹੁਤ ਘੱਟ ਬੰਦਿਆਂ ਨੂੰ ਮਿਲਦਾ। ਉਹ ਸਮਨਿੰਗ ਹੁੰਦੀ ਆ, ਫਿਰ ਕੋਈ ਅਟੈਚ ਹੋਊਗਾ, ਉਦੋਂ ਨੂੰ ਪੁਲਿਸ ਵਾਲੇ ਭੱਜ ਜਾਂਦੇ, ਕੋਈ ਬਾਹਰ ਚੱਲ ਜਾਂਦਾ। ਇੱਥੇ ਤਾਂ ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਕੀਤੇ, ਉਹ ਹੀ ਨਹੀਂ ਲੱਭੇ ਮੁੜ ਕੇ, ਕੰਪਨਸੇਸ਼ਨ ਦੇਣ ਨੂੰ ਕਿਹੜਾ ਪੁਲਿਸ ਵਾਲਾ ਇੱਥੇ ਖੜਾ ਰਹੂਗਾ?
ਵੈਸੇ ਜੇ ਕੰਪਨਸੇਸ਼ਨ ਦੀ ਕਲੇਮਿੰਗ ਕਰਨੀ ਹੋਏ ਤਾਂ ਕਿਸ ਤਰ੍ਹਾਂ ਦੇ ਬੈਨੀਫਿਟਸ, ਮਤਲਬ
ਪੈਸੇ ਹੀ ਆ ਜੀ, ਉਹ ਬੈਨੀਫਿਟ ਉੱਥੇ ਪੈਸੇ ਹੀ ਆ, ਤੁਸੀਂ ਕਲੇਮ ਕਰ ਸਕਦੇ ਹੋ। ਜੇ ਤੁਸੀਂ ਰਿਕਵਰੀ ਸੂਟ ਪਾਉਂਦੇ ਹੋ ਤੇ ਜੇ ਤੁਸੀਂ ਜਿੰਨੇ ਦਾ ਲਾਉਂਦੇ ਹੋ, ਉਹਦੇ ਹਿਸਾਬ ਨਾਲ ਤੁਹਾਨੂੰ ਕੋਰਟ ਫੀਸ ਵੀ ਲਾਉਣੀ ਪੈਣੀ ਆ। ਪਹਿਲਾਂ ਤੁਹਾਡਾ ਡਿਸਮਿਸ ਹੋ ਗਿਆ ਤਾਂ ਫੇਰ ਉਹ ਤੁਹਾਡੀ ਕੋਰਟ ਫੀਸ ਵੀ ਗਈ। ਤੇ ਦੂਜਾ, ਜਿੱਥੇ ਬੈਨੀਫਿਟ ਆਫ ਡਾਊਟ ਦਿੱਤਾ ਹੋਵੇ, ਉੱਥੇ ਕੰਪਨਸੇਸ਼ਨ ਨਹੀਂ ਲੈ ਸਕਦੇ। ਜੱਗੀ ਜੌਹਲ ਦੇ ਸੰਬੰਧ 'ਚ ਵੀ ਉਹਨਾਂ ਨੇ ਬੈਨੀਫਿਟ ਆਫ ਡਾਊਟ ਹੀ ਦਿੱਤਾ, ਫਿਰ ਉਸ ਤੇ ਨਹੀਂ ਕੰਪਨਸੇਸ਼ਨ ਮਿਲ ਸਕਦਾ। ਸਪੈਸ਼ਲ ਐਕਟਸ ਦੇ ਵਿੱਚ ਵੀ ਜਿਹੜਾ ਕੰਪਨਸੇਸ਼ਨ ਟਾਡਾ ਵਗੈਰਾ ਦੇ ਵਿੱਚ ਬਹੁਤ ਘੱਟ ਬੰਦਿਆਂ ਨੂੰ ਮਿਲਿਆ, ਨਹੀਂ ਤੇ ਕੋਈ ਕਲੇਮ ਨਹੀਂ ਕਰਦਾ। ਅਗਲਾ ਕਹਿੰਦਾ ਪਿਛਲਾ ਛੁੱਟ ਗਿਆ ਖਹਿੜਾ, ਅੱਗੇ ਫਿਰ ਪੁਲਿਸ ਫਸਾਊਗੀ। ਸੋ ਪੁਲਿਸ ਦੇ ਖਿਲਾਫ ਜਾਣ ਤੋਂ ਵੀ ਲੋਕੀ ਡਰ ਜਾਂਦੇ ਆ ਵੀ ਪਿਛਲਾ ਖਹਿੜਾ ਛੁੱਟ ਗਿਆ, ਹੁਣ ਨਵੇਂ ਸਿਰੋਂ ਪਰਾਂਗੇ, ਪੁਲਿਸ ਫਿਰ ਕੇਸ ਪਾ ਦੂਗੀ, ਫਿਰ ਉਹ ਤੇ ਤੋਂ ਤਾਂ ਜਿਹੜਾ ਬਚਾਅ ਹੋ ਗਿਆ ਉਹੀ ਚੰਗਾ, ਨਵਾਂ ਪੰਗਾ ਕਿਉਂ ਲੈਣਾ?
ਠੀਕ ਹੈ ਮੰਝਪੁਰ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ। ਸਤਿ ਸ਼੍ਰੀ ਅਕਾਲ। ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। Jagtar Singh Jaggi Johal UAPA ਤੇ Arms Act ਦੇ ਮਾਮਲੇ ਦੇ ਵਿੱਚੋਂ ਬਰੀ ਕਰ ਦਿੱਤੇ ਗਏ ਨੇ। ਉਹਨਾਂ ਦੇ ਉੱਤੇ 8 ਕੇਸ ਹੋਰ ਪੈਂਡਿੰਗ ਨੇ, ਪਰ ਇਹ ਆਸ ਜਤਾਈ ਜਾ ਰਹੀ ਹੈ ਕਿ ਰਿਹਾਈ ਉਹਨਾਂ ਦੀ 2 ਮਹੀਨੇ 'ਚ ਸੰਭਵ ਹੋ ਸਕਦੀ ਹੈ, ਪਰ ਪੱਕਾ ਟਾਈਮ ਨਹੀਂ ਕਿਹਾ ਜਾ ਸਕਦਾ ਕਿਉਂਕਿ ਹਲੇ ਕਾਨੂੰਨੀ ਪ੍ਰਕਿਰਿਆਵਾਂ ਚੱਲ ਰਹੀਆਂ ਨੇ, ਬਹੁਤ ਸਾਰੀਆਂ ਅੜਚਨਾਂ ਨੇ। ਸੋ ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਸ਼ਖਸੀਅਤ ਦੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.